ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard tv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਹੈਲਥ ਟਾਕ, ਜਿਸ ਦੇ ਵਿੱਚ ਹੈਲਥ ਦੇ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ। ਹਰ ਹਫਤੇ ਅਲੱਗ-ਅਲੱਗ ਟੌਪਿਕ ਲਿਆ ਜਾਂਦਾ ਤੇ ਉਸ ਦੇ ਉੱਪਰ ਵਿਸਤਾਰ ਪੂਰਵਕ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਹੈਲਥ ਸੰਬੰਧੀ ਗੱਲਬਾਤ ਕਰਾਂਗੇ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਹੈਲਥ ਦੇ ਸੰਬੰਧੀ, ਕੋਈ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਤਾਂ ਜ਼ਰੂਰ ਸਾਡੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777। ਕਿਸੇ ਵੀ ਤਰ੍ਹਾਂ ਦੀ ਕੋਈ ਹੈਲਥ ਸੰਬੰਧੀ ਪ੍ਰੋਬਲਮ ਹੈ ਤਾਂ ਜ਼ਰੂਰ ਕਾਲ ਕਰ ਸਕਦੇ ਹੋ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਹੀ ਉਮਰ ਵਧਣ ਲੱਗਦੀ ਹੈ ਤਾਂ ਬਿਮਾਰੀਆਂ ਨੇ ਜੋ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਦਾ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਲਾਜ ਕਰ ਸਕਦੇ ਹੋ, ਇਸ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਪੌਲ ਐਂਡ ਪੌਲ ਹਰਬਲ ਤੋਂ ਡਾਕਟਰ ਪੌਲ ਮੌਜੂਦ ਨੇ ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਠੀਕ ਜੀ। ਬਸ ਅੱਜ ਸਨੋ ਪੈਣੀ ਹੈ ਤੇ ਮੈਂ ਕਿਹਾ ਉਸੇ ਟਾਈਪ ਦਾ ਟੌਪਿਕ ਰੱਖ ਲਓ ਕਿ ਮਤਲਬ ਕਿਉਂਕਿ ਏਜ ਦੇ ਨਾਲ ਨਾ ਬਹੁਤ ਹਾਰਟ ਅਟੈਕ ਹੋ ਜਾਂਦੇ ਜਦੋਂ ਸਨੋ ਚੱਕਦੇ ਆ ਨਾ, ਤੇ ਉਹਦੇ ਨਾਲ ਕਈਆਂ ਨੂੰ ਹਾਰਟ ਅਟੈਕ ਹੋ ਜਾਂਦੇ ਏਜ ਦੇ ਹਿਸਾਬ ਨਾਲ, ਜਾਂ ਬੈਕ ਪੇਨ ਹੋ ਜਾਂਦੀ ਹੈ, ਜਾਂ ਡਿੱਗ ਪੈਂਦੇ ਆ।
ਤੇ ਅੱਜ ਹਾਂਜੀ ਬਿਲਕੁਲ ਸਾਰੇ ਜੀ ਬਿਲਕੁਲ ਸਰ। ਹੂੰ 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 ਜੀ।
ਕਾਫੀ ਏਜ ਦੇ ਹਿਸਾਬ ਜਦੋਂ ਕਿਤੇ ਇੰਜਰੀ ਹੋ ਜੇ ਨਾ ਤੇ ਫਿਰ ਉਹ ਜਲਦੀ ਠੀਕ ਨਹੀਂ ਹੁੰਦੀ।
ਜੀ। ਹੂੰ
ਬੈਕ ਪੇਨ ਹੋਵੇ ਜਾਂ ਕੁਝ ਵੀ ਹੈ, ਫਿਰ ਉਹ ਬੰਦਾ ਸਾਰੀ ਉਮਰ ਤੜਫਦਾ ਰਹਿੰਦਾ।
ਬਿਲਕੁਲ।
ਇਸ ਕਰਕੇ ਜਦੋਂ ਵੀ ਸਨੋ ਚੱਕਣੀ ਹੈ, ਬੀ ਕੇਅਰਫੁਲ। ਵਾਕ ਕਰਨਾ ਸਨੋ ਦੇ ਵਿੱਚ ਤਾਂ ਵੀ ਬੀ ਕੇਅਰਫੁਲ, ਧਿਆਨ ਨਾਲ।
ਹੂੰ
ਵੈਸੇ ਤਾਂ ਕੋਸ਼ਿਸ਼ ਕਰੋ ਜੇ ਸਨੋ 'ਤੇ ਨਾ ਹੀ ਜਾਓ, ਬੱਚਿਆਂ ਨੂੰ ਕਹੋ ਕਿ ਸਨੋ ਚੱਕੋ, ਜੇ ਨਹੀਂ ਕਰਦੇ ਤਾਂ ਜਿਹੜੇ ਰੈਂਟਲ ਵਰਕ ਚੱਕਦੇ ਉਹਨਾਂ ਤੋਂ ਕਰਾ ਲਓ ਜਾਂ ਸਨੋ ਬਲੋਅਰ ਲੈ ਲਓ।
ਜੀ ਜੀ ਬਿਲਕੁਲ। ਜੀ। ਹੂੰ ਜੀ।
ਅੱਜ ਮੈਂ ਐਡ ਸੁਣਦਾ ਹੁੰਦਾ ਸੀਗਾ ਸਨੋ ਬਲੋਅਰ ਦੀ, ਉਹ ਲੈ ਲਓ, ਸਸਤਾ ਹੀ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਅਤੇ ਨਾਲੇ ਐਂਟਰਟੇਨਮੈਂਟ ਹੋ ਜਾਂਦਾ, ਜੇ ਜ਼ਿਆਦਾ ਜ਼ੋਰ ਲੱਗਦਾ ਫਿਰ ਸ਼ਵਲ ਦੇ ਨਾਲ।
ਹੂੰ ਹੂੰ ਜੀ।
ਅਤੇ ਕੋਸ਼ਿਸ਼ ਕਰੋ ਵੀ ਇਹੀ ਹੈਗਾ।
ਹੂੰ
ਅਤੇ ਬਾਕੀ ਏਜ ਦੇ ਹਿਸਾਬ ਨਾਲ ਨਾ ਹਰ ਕਿਸੇ ਨੂੰ, ਚਾਹੇ ਮੈਂ ਆ ਚਾਹੇ ਕੋਈ ਵੀ ਹੈ, ਜਦੋਂ ਏਜ ਹੁੰਦੀ ਹੈ ਬਿਮਾਰੀ ਕੋਈ ਨਾ ਕੋਈ ਲੱਗਣੀ ਹੁੰਦੀ ਹੈ।
ਹੂੰ ਜੀ। ਤੇ ਸਰ ਕਿੰਨੀ ਕੁ ਏਜ ਤੋਂ ਨੇ ਜਿਹੜੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੁੰਦੀਆਂ ਨੇ?
ਅੱਜ ਕੱਲ੍ਹ ਤਾਂ ਜੇ ਦੇਖਿਆ ਜਾਵੇ ਨਾ, ਅੱਜ ਕੱਲ੍ਹ ਮੈਂ ਝੂਠ ਨਹੀਂ ਕਹਿੰਦਾ, ਯੰਗ ਏਜ 30 ਸਾਲ ਤੋਂ 22 25 ਸਾਲ ਤੋਂ 30 ਤੋਂ ਵੀ ਸ਼ੁਰੂ ਹੋ ਜਾਂਦੀਆਂ ਨੇ।
ਹੂੰ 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 ਜੀ ਜੀ।
ਪਰ ਜਿਹੜੀ ਆਮ ਜਿਹੜੇ ਹੈਲਥੀ ਬੰਦੇ ਹੈਗੇ ਆ, ਉਹਨਾਂ ਨੂੰ 42 ਤੋਂ ਬਾਅਦ, 42 ਤੋਂ ਬਾਅਦ, ਮੈਰਿਡ ਆ, ਬੱਚੇ ਹੈਗੇ ਆ, ਕੰਮ ਤੁਹਾਨੂੰ ਪਤਾ ਜਦੋਂ ਬੱਚੇ ਨੂੰ ਸਟ੍ਰੈਸ ਹੁੰਦੀ ਹੈ, ਕੰਮ ਵੀ ਕਰਨਾ, ਘਰ ਬਾਰ ਵੀ ਚਲਾਉਣੇ ਆ, ਓਵਰ ਵਰਕ ਨਾਲ ਵੀ ਬਹੁਤ ਲੋਕਾਂ ਨੂੰ ਸਟ੍ਰੈਸ ਵਗੈਰਾ ਹੋ ਜਾਂਦੀ ਹੈ।
ਹੂੰ ਓਕੇ। ਹੂੰ ਜੀ। ਹੂੰ
ਜਾਂ ਅਸੀਂ ਖੁਰਾਕ ਇੰਨੇ ਬਿਜ਼ੀ ਹੁੰਦੇ ਹਾਂ ਕੰਮ ਦੇ ਵਿੱਚ ਸਾਰੇ, ਅਸੀਂ ਨਿਕਲੇ ਹੋਏ ਇਹਨਾਂ ਵਿੱਚੋਂ, ਜਦੋਂ ਬੱਚੇ ਛੋਟੇ ਹੁੰਦੇ ਆ ਤੇ ਤੁਹਾਨੂੰ ਪੈਨੀ ਟੂ ਪੈਨੀ ਦੇਖਣਾ ਪੈਂਦਾ ਕੰਮ, ਫੇਰ ਜਾ ਕੇ ਤੁਹਾਡਾ ਘਰ ਦਾ ਗੁਜ਼ਾਰਾ ਹੁੰਦਾ।
ਹੂੰ ਜੀ। ਹੂੰ
ਹੁਣ ਤਾਂ ਮਹਿੰਗਾਈ ਵੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਉਸ ਟਾਈਮ ਦੇ ਵਿੱਚ ਫਿਰ ਇਹ ਹੈਗਾ, ਸਾਡਾ ਕੰਮ ਵੱਲ ਧਿਆਨ ਜ਼ਿਆਦਾ ਹੋ ਜਾਂਦਾ, ਖੁਰਾਕ ਦਾ ਅਸੀਂ ਧਿਆਨ ਘੱਟ ਰੱਖਦੇ ਹਾਂ।
ਜੀ। ਹੂੰ
ਉੱਥੋਂ ਫਿਰ ਬਿਮਾਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਚਾਹੇ ਜਿੰਨੇ ਮਰਜ਼ੀ ਹੈਲਥੀ ਹੋ ਤੁਸੀਂ। ਜਿਵੇਂ ਹੁਣ ਟਰੱਕਾਂ ਦੇ ਵਿੱਚ ਜਾਂਦੇ ਆ, ਨਰਵ ਸਿਸਟਮ ਖਰਾਬ ਹੋ ਜਾਂਦਾ, ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ। ਕਾਫੀ ਦੇਰ ਜੇ 7-8 ਸਾਲ ਟਰੱਕ ਚਲਾਉਂਦੇ, ਉਸ ਤੋਂ ਬਾਅਦ ਫਿਰ ਥੋੜਾ ਸਟ੍ਰੈਸ ਲੈਵਲ ਵੀ ਹੈਗਾ ਤੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ, ਜਾਂ ਫਿਰ ਲੰਗਸ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਪੇਟ ਵਧਣ ਲੱਗ ਜਾਂਦਾ। ਇਹ ਸਾਰੀਆਂ ਪ੍ਰੋਬਲਮਸ, ਉੱਥੋਂ ਲਿਵਰ ਖਰਾਬ ਹੋਣ ਲੱਗ ਜਾਂਦਾ, ਕਿਉਂਕਿ ਬੈਠੇ ਰਹਿਣਾ ਸਾਰਾ ਦਿਨ। ਤੇ ਜਦੋਂ ਮੈਂ ਪਹਿਲਾਂ ਵੀ ਕਿੰਨੀ ਕਿੰਨੀ ਵਾਰ ਦੱਸਿਆ, ਜਦੋਂ ਅਸੀਂ ਹਾਈਵੇ ਤੇ ਜਾਂਦੇ ਆ, ਜਿਹੜੇ ਲੌਂਗ ਲੌਂਗ ਹਾਲ ਤੇ ਹੈਗੇ ਆ, ਤੇ ਆਸੇ-ਪਾਸੇ ਲਾਓ ਵੀ 500 ਮੀਟਰ ਤੱਕ, ਕਿਉਂਕਿ ਸਾਨੂੰ ਦਿਸਦਾ ਨਹੀਂ ਹੈਗਾ ਧੂੰਆਂ। ਅਸੀਂ ਉਹ ਹਾਈਵੇ ਦੇ ਆਸੇ-ਪਾਸੇ 500 ਲਾਓ ਮੀਟਰ ਜਾਂ 1 ਕਿਲੋਮੀਟਰ ਦਾ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਸਮੋਕ ਦਾ ਜਿਹੜਾ ਹੈਗਾ ਅਸੀਂ ਸਾਹ ਉਹਦੇ 'ਚ ਹੀ ਲੈਂਦੇ ਆ ਤੇ ਰਹਿੰਦੇ ਅਸੀਂ ਉੱਥੇ ਹੀ ਆ। ਇਸ ਕਰਕੇ ਲਿਵਰ ਬਹੁਤ ਜਲਦੀ ਉੱਥੇ, ਪਹਿਲਾਂ ਟੌਕਸਿਨ ਲਿਵਰ 'ਚ ਜਾਂਦੇ ਆ, ਉੱਥੋਂ ਫਿਰ ਸਾਡੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ।
ਲੀਵਰ ਤੋਂ ਹੀ ਮਤਲਬ ਕਿ ਸਾਰੀਆਂ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਆ।
ਲੀਵਰ ਲੇਕਿਨ ਡਾਕਟਰ ਦੱਸਦੇ ਨਹੀਂ ਵੀ ਤੁਹਾਡਾ ਲਿਵਰ ਫੈਟੀ ਹੈ, ਕਿਉਂਕਿ ਇਹਨਾਂ ਕੋਲ ਇਲਾਜ ਨਹੀਂ ਹੈਗਾ। ਇਸ ਕਰਕੇ ਹਰਬਲ ਦੇ ਵਿੱਚ ਸਾਡੇ ਕੋਲੇ ਬਹੁਤ ਹੀ ਵਧੀਆ ਦਵਾਈ ਬਣਾਈ ਹੋਈ ਹੈ ਲਿਵਰ ਦੀ। ਸਾਲ 'ਚ ਮੈਂ ਇਹੀ ਕਹਿੰਦਾ ਹੁੰਦਾ, ਸਾਲ 'ਚ ਇੱਕ ਵਾਰ, ਜਿੰਨੇ ਵੀ ਟਰੱਕਿੰਗ ਬਿਜ਼ਨਸ ਦੇ ਵਿੱਚ ਹੈਗੇ, ਮੈਂ ਇਹੀ ਕਹਿੰਦਾ ਹੁੰਦਾ ਵੀ ਸਾਲ 'ਚ ਇੱਕ ਸ਼ੀਸ਼ੀ ਲੈ ਲਿਆ ਕਰੋ ਤੇ ਠੀਕ ਰਹਿੰਦਾ। ਜੇ ਕਹੋਗੇ ਲਿਵਰ 52 ਲੈ ਲਓ ਜਾਂ ਕੁਝ ਲੈ ਲਓ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਲੀਵਰ 52 ਲੈਣੀ ਵਧੀਆ ਵੈਸੇ?
ਨਹੀਂ, ਉਹ ਰੈਗੂਲਰ ਜਿੱਥੇ ਹੈਗਾ, ਨੁਕਸਾਨ ਕੋਈ ਨਹੀਂ ਉਹਦਾ, ਲੇਕਿਨ ਜਿੱਥੇ ਲੀਵਰ ਹੈਗਾ ਉੱਥੇ ਖੜ ਜਾਣਾ ਉਹਨੇ, ਟੌਕਸਿਨ ਨਹੀਂ ਕੱਢਣੇ ਬਾਹਰ।
ਨੁਕਸਾਨ
ਸਾਡੇ ਕੋਲੇ ਸਾਰੀ ਦੁਨੀਆ ਦੇ ਹਰਬਸ ਹੈਗੇ, ਇਸ ਕਰਕੇ ਜਿਹੜਾ ਸਾਡਾ ਫਾਰਮੂਲਾ ਉਹ ਬਹੁਤ ਹੀ ਵਧੀਆ ਫਾਰਮੂਲਾ ਹੈਗਾ। ਮਹੀਨੇ 'ਚ ਹੀ ਤੁਹਾਡਾ ਫਰਕ ਪੈ ਜਾਂਦਾ ਲੀਵਰ ਦਾ। ਵਿੱਚ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ 3 ਮਹੀਨੇ ਵੀ ਲੱਗ ਜਾਂਦੇ, ਜਿਨ੍ਹਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਹੋਈ ਆ, ਕਈਆਂ ਨੂੰ 4 ਮਹੀਨੇ ਵੀ ਲੱਗ ਜਾਂਦੇ, ਪਰ ਵੈਸੇ ਇੱਕ ਮਹੀਨੇ 'ਚ ਲੀਵਰ ਤੁਹਾਡਾ ਠੀਕ ਹੋ ਜਾਂਦਾ।
ਤੇ ਡਾਕਟਰ ਸਾਹਿਬ, ਲੀਵਰ ਜਦੋਂ ਖਰਾਬ ਹੁੰਦਾ ਤਾਂ ਸ਼ੁਰੂਆਤੀ ਕੀ ਲੱਛਣ ਹੁੰਦੇ ਨੇ ਉਹਦੇ?
ਐਸਿਡ ਬਣਨਾ, ਡਕਾਰ, ਗੈਸ, ਡਾਈਜੈਸ਼ਨ ਸਿਸਟਮ ਖਰਾਬ, ਮੂੰਹ ਦਾ ਸਵਾਦ ਟੇਸਟ ਹੋਣਾ ਤੇ ਚਿੱਟਾ ਚਿੱਟਾ ਕੀ ਆ, ਚਿੱਟੀ ਜੀਭ ਚਿੱਟੀ ਹੋ ਜਾਣੀ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਤੇ ਜਾਂ ਫਿਰ ਜੀਭ ਲਾਲ ਹੋ ਜਾਂਦੀ ਹੈ। ਜੀਭ ਲਾਲ ਹੈ, ਕੋਈ ਥੋੜੀ ਮਿਰਚ ਵੀ ਖਾਈ ਉਹ ਵੀ ਲੱਗਣ ਲੱਗ ਜਾਂਦੀ ਹੈ, ਤੇ ਐਸਿਡ ਰੀਫਲਕਸ ਉਹ ਜ਼ਿਆਦਾ ਹੋਣ ਲੱਗ ਜਾਂਦਾ ਸਾਰਾ। ਤੇ ਨਾਲ ਹੀ ਜਦੋਂ ਲਿਵਰ ਖਰਾਬ ਹੁੰਦਾ, ਫਿਰ ਨਾਲ ਕਿਡਨੀਆਂ ਤੇ ਵੀ ਅਸਰ ਪੈਂਦਾ ਤੇ ਫਿਰ ਬਲੱਡ ਵੀ ਗਾੜਾ ਹੋ ਜਾਂਦਾ। ਇਸ ਕਰਕੇ ਸਭ ਤੋਂ ਇੰਪੋਰਟੈਂਟ ਜਿਹੜੀ ਫਸਟ ਚੀਜ਼ ਆ ਬਾਡੀ ਦੇ ਵਿੱਚ, ਉਹ ਲਿਵਰ ਆ। ਲਿਵਰ ਜੇ ਸਾਫ਼ ਆ ਤੁਹਾਡਾ, ਤੁਹਾਨੂੰ ਬਿਮਾਰੀ ਘੱਟ ਲੱਗਦੀ ਹੈ। ਤੇ ਜੇ ਲਿਵਰ ਹੀ, ਅੱਛਾ ਇਹ ਵੀ ਚੀਜ਼ ਹੈਗੀ ਆ, ਸ਼ਰਾਬ ਪੀਣ ਨਾਲ ਨਹੀਂ ਜ਼ਿਆਦਾ ਲਿਵਰ ਖਰਾਬ ਹੁੰਦਾ, ਮੋਸਟਲੀ ਇਹ ਸ਼ੂਗਰ ਖਾਣ ਨਾਲ ਹੁੰਦਾ, ਕਿਉਂਕਿ ਕਈ ਹੁਣ ਲੇਡੀਜ਼ ਆਉਂਦੀਆਂ ਨੇ, ਮੈਂ ਤੁਹਾਡਾ ਲਿਵਰ ਖਰਾਬ ਬਹੁਤ ਜ਼ਿਆਦਾ ਹੋਇਆ ਹੋਇਆ, ਅਸੀਂ ਤਾਂ ਸ਼ਰਾਬ ਪੀਂਦੇ ਨਹੀਂ। ਮੈਂ ਕਿਹਾ ਸ਼ਰਾਬ ਨਾਲ ਨਹੀਂ ਹੁੰਦਾ, ਇਹ ਸ਼ੂਗਰ ਖਾਣ ਨਾਲ ਹੁੰਦਾ, ਜਾਂ ਜ਼ਿਆਦਾ ਅਸੀਂ ਰੋਟੀ ਖਾਈ ਜਾਈਏ ਬਾਰ-ਬਾਰ, ਓਵਰ ਈਟਿੰਗ ਕਰਦੇ ਹਾਂ, ਉਹਦੇ ਨਾਲ ਜ਼ਿਆਦਾ ਖਰਾਬ ਹੁੰਦਾ, ਸ਼ਰਾਬ ਨਾਲ ਨਹੀਂ ਇੰਨਾ ਹੁੰਦਾ। ਹਾਂ, ਸ਼ਰਾਬ ਨਾਲ ਤਾਂ ਹੁੰਦਾ ਜੇ ਰੋਜ਼ ਦੀ ਬੋਟਲ ਪੀਂਦੇ ਤੁਸੀਂ, ਹਾਂ, ਤੇ ਨਾਲ ਖਾਂਦੇ ਹੈ ਨਹੀਂ, ਖੁਰਾਕ ਨਹੀਂ ਵਧੀਆ ਹੈਗੀ, ਫੇਰ ਹੁੰਦਾ, ਉਹ ਚੀਜ਼ਾਂ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ। ਤੇ ਵੈਸੇ ਵੀ ਹੁਣ ਸਾਡੇ ਕੋਲ ਤਾਂ ਪਈ ਹੁੰਦੀ ਹੈ ਚੀਜ਼, ਅਸੀਂ ਤਾਂ ਹਫ਼ਤੇ 'ਚ ਇੱਕ ਅੱਧੀ ਵਾਰ ਇੱਕ ਅੱਧਾ ਚਮਚਾ ਲੈ ਲੈਂਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਫਿਰ ਉਸ ਚੀਜ਼ ਦੀ। ਤੇ ਜਦੋਂ ਪੇਟ ਵਧਣ ਲੱਗ ਜੇ, ਸਮਝੋ ਵੀ ਤੁਹਾਡੇ ਲਿਵਰ ਤੋਂ ਖਰਾਬੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਵੈਜੀਟੇਰੀਅਨ ਹੈਗੇ ਆ, ਕਿਉਂਕਿ ਉਹਨਾਂ ਨੂੰ ਪ੍ਰੋਟੀਨ ਚਾਹੀਦਾ ਹੁੰਦਾ, ਜੇ ਉਹ ਪ੍ਰੋਟੀਨ ਜਾਂ zinc, magnesium, B complex, D3 vitamins ਨਹੀਂ ਲੈਂਦੇ, ਤਾਂ ਉਹ ਫਿਰ ਸ਼ੂਗਰ ਖਾਣਗੇ ਜ਼ਿਆਦਾ। ਜਦੋਂ ਸ਼ੂਗਰ ਖਾਂਦੇ ਆ, ਬੈਡ ਬੈਕਟੀਰੀਆ ਪੇਟ ਦੇ ਵਿੱਚ ਆ ਜਾਂਦਾ, ਉਹਨਾਂ ਨੂੰ ਫਿਰ ਬਿਮਾਰੀ ਜਲਦੀ ਲੱਗਦੀ ਹੈ। ਜਿਹੜੇ ਐਕਸਰਸਾਈਜ਼ ਕਰਦੇ ਆ, ਜਿਮ ਜਾਂਦੇ ਆ, ਉਹ 50 ਤੋਂ 52 ਤੋਂ 60 ਤੋਂ ਬਾਅਦ ਬਿਮਾਰੀ ਲੱਗੂਗੀ, ਜੇ ਲੱਗੂਗੀ ਤਾਂ ਕੋਈ, ਜਾਂ ਕਿਉਂਕਿ ਉਹਨਾਂ ਨੂੰ ਪਤਾ ਵੀ ਕੀ ਖਾਣਾ, ਕੀ ਨਹੀਂ ਖਾਣਾ। ਇਸ ਕਰਕੇ ਜਿਹੜੇ ਵੈਜੀਟੇਰੀਅਨ ਵੀ ਹੈਗੇ, ਉਹਨਾਂ ਵਾਸਤੇ ਬਹੁਤ ਵਧੀਆ ਹੈਗਾ। ਪ੍ਰੋਟੀਨ ਲਓ, ਜ਼ਿੰਕ, ਮੈਗਨੀਜ਼ੀਅਮ। ਮੈਂ ਇਹੀ ਕਹਿੰਦਾ ਹੁੰਦਾ, ਜਿਹਨੂੰ ਨਹੀਂ ਸਮਝ ਆਉਂਦੀ ਟੀਵੀ ਤੇ ਵੀ ਜਾਂ ਕਿਤੇ ਵੀ, ਸਾਨੂੰ ਕਿਸੇ ਵੀ ਪੁੱਛ ਲਓ ਕਿਸੇ ਤੋਂ ਵੀ, ਜੇ ਸਲਾਹ ਨਹੀਂ ਚੰਗੀ ਲੱਗਦੀ ਤਾਂ ਸਾਨੂੰ ਫੋਨ ਕਰ ਲਓ, ਐਨੀ ਟਾਈਮ ਫੋਨ ਕਰ ਲਓ। 12:30 ਤੋਂ 8 ਵਜੇ ਦੇ ਵਿੱਚ ਵਿੱਚ ਅਸੀਂ ਪ੍ਰੋਪਰ ਗਾਈਡ ਕਰ ਦਿੰਦੇ ਹਾਂ। ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ, ਅਸੀਂ ਉਹਨੂੰ ਦਵਾਈ ਵੀ ਬਣਾ ਕੇ ਦੇ ਦਿੰਦੇ ਹੁੰਦੇ ਹਾਂ। ਤੇ ਜੋ ਐਸਿਡ ਬਣਦਾ ਜਾਂ ਫੁਲਵੈਰੀ ਹੈਗੀ ਆ ਜਾਂ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਕੁਝ ਵੀ ਆ, ਕੋਈ ਇਹੋ ਜਿਹੀ ਬਿਮਾਰੀ ਨਹੀਂ ਜਿਹਦਾ ਇਲਾਜ ਨਹੀਂ ਹੈਗਾ। ਤੇ ਲੇਕਿਨ ਅਸੀਂ ਕੀ ਕਰਦੇ ਹਾਂ, ਅਸੀਂ ਕੇਅਰਲੈਸ ਹੋ ਜਾਂਦੇ ਹਾਂ। ਦੂਜੀ ਚੀਜ਼ ਇਹ ਹੈਗਾ, ਕੁਝ ਲੋਕ ਵਿਸ਼ਵਾਸ ਨਹੀਂ ਕਰਦੇ।
ਜੀ ਜੀ
ਤੀਜੀ ਚੀਜ਼ ਇਹ ਹੈਗੀ ਆ, ਇੱਥੇ ਡਾਕਟਰੀ ਇਲਾਜ Canada ਦੇ ਵਿੱਚ ਫ੍ਰੀ ਆ। ਅਸੀਂ ਕਹਿੰਦੇ ਸਾਡੇ ਇੱਥੇ ਪੈਸੇ ਲੱਗਣਗੇ, ਅਸੀਂ ਕੰਜੂਸੀ ਕਰ ਜਾਂਦੇ ਹਾਂ। ਕੰਜੂਸੀ ਕਰਨ ਕਰਕੇ ਜੇ ਡਾਕਟਰ ਨੇ ਕਹਿੰਦਾ ਸ਼ੂਗਰ ਹੋ ਗਈ ਜੀ, ਸ਼ੂਗਰ ਦੀ ਬਾਰਡਰ ਲਾਈਨ ਤੇ ਗੋਲੀਆਂ ਖਾ ਲਓ, ਅਸੀਂ ਇੱਕ ਵਾਰ ਗੋਲੀਆਂ ਤੇ ਲੱਗ ਜਾਂਦੇ ਹਾਂ, ਬਲੱਡ ਪ੍ਰੈਸ਼ਰ ਦੀਆਂ ਵੀ ਤੇ ਕੋਲੇਸਟ੍ਰੋਲ ਦੀਆਂ ਵੀ ਗੋਲੀਆਂ ਤੇ ਲੱਗ ਜਾਂਦੇ ਹਾਂ। ਫਿਰ ਅਸੀਂ ਸਿਹਤ ਹੋਰ ਖਰਾਬ ਕਰ ਲੈਂਦੇ ਹਾਂ, ਕਿਉਂਕਿ ਅਸੀਂ ਹਰ ਕੋਈ ਬੰਦਾ ਲਾਲਚ ਅੰਦਰ ਹੁੰਦਾ ਹੀ ਹੈ ਥੋੜਾ ਬਹੁਤਾ। ਉਹ ਲਾਲਚ ਜਿਹੜਾ ਹੈਗਾ ਸਾਨੂੰ ਵੀ ਸਾਨੂੰ ਫ੍ਰੀ ਮਿਲ ਜੂਗੀ, ਇੱਥੇ ਪੈਸੇ ਲਾਉਣੇ ਪੈਣਗੇ, ਉਹਦੇ ਕਰਕੇ ਮਾਰੇ ਜਾਂਦੇ ਆ। ਉਹਦੇ ਕਰਕੇ ਆਪਦੀ ਸਿਹਤ ਖਰਾਬ ਕਰ ਲੈਂਦੇ ਆ।
ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਕਈ ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਜਲਦੀ ਕਿਤੇ, ਤਾਂ ਹਰਬਲ ਦਵਾਈਆਂ ਲੈਣ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਨਾ?
ਇਹਦੇ ਨਾਲ ਕੋਈ ਨੁਕਸਾਨ ਨਹੀਂ, ਲੇਕਿਨ ਇੰਡੀਆ ਦੇ ਵਿੱਚ ਜਿਹੜਾ ਹੈਗਾ, ਮੈਂ ਕਹਿੰਦਾ ਉਹਨਾਂ ਨਾ ਲਿਆ ਕਰੋ ਉੱਥੋਂ। ਉੱਥੇ ਜੇ ਸ਼ੂਗਰ ਦੀ ਪ੍ਰੋਬਲਮ ਹੈਗੀ ਆ, ਉਹ ਕਿਸੇ ਵੀ ਪਾਊਡਰ 'ਚ ਸ਼ੂਗਰ ਦੀਆਂ ਗੋਲੀਆਂ ਮਿਲਾ ਕੇ ਦੇ ਦਿੰਦੇ ਆ। ਮਦਰਾਸ ਤੋਂ ਗੋਲੀਆਂ ਇੱਥੇ ਕਈ ਲੋਕ ਮੰਗਾਉਂਦੇ ਆ, ਮੈਂ ਕਹਿੰਦਾ ਨਾ ਲਓ ਉਹ ਚੀਜ਼। ਉਹ ਮੈਟਫੋਰਮਿਨ ਨੂੰ ਕੁੱਕ ਕਰਕੇ ਉਹਦੀਆਂ ਹਰੀਆਂ ਪੀਲੀਆਂ ਗੋਲੀਆਂ ਬਣਾਈਆਂ ਹੁੰਦੀਆਂ ਨੇ, ਹੈ ਮੈਟਫੋਰਮਿਨ ਨਹੀਂ ਉਹ, ਕਿਉਂ ਏਅਰਪੋਰਟ ਤੇ ਜੋ ਚੈੱਕ ਕਰਦੇ ਉਹਨੂੰ ਪਤਾ। ਤੇ ਇੱਕ ਪੇਸ਼ੈਂਟ ਆਇਆ ਮੇਰੇ ਕੋਲ, ਉਹ ਕਹਿੰਦੇ ਤੁਸੀਂ ਜਦ ਇੱਥੇ ਮੈਟਫੋਰਮਿਨ ਮਿਲਦੀ ਹੈ, ਤੁਸੀਂ ਇੰਡੀਆ ਤੋਂ ਕਿਉਂ ਮੰਗਾਉਂਦੇ ਆ? ਕਹਿੰਦੇ ਇਹ 'ਚ ਮੈਟਫੋਰਮਿਨ ਆ ਸਾਰੀ। ਤੇ ਉਹ ਚੀਜ਼ਾਂ ਲੱਗਦਾ ਹੁੰਦਾ ਵੀ ਉਹ ਹਰਬਲ ਦੀ ਦਵਾਈ ਹੈ, ਹਰਬਲ ਨਹੀਂ, ਹੇਰਾ ਫੇਰੀ ਕਰਦੇ ਆ ਉਹ। ਅਸੀਂ ਹੁਣ ਇੱਥੇ ਬੈਠੇ ਅਸੀਂ ਕਰ ਨਹੀਂ ਸਕਦੇ, ਨਾ ਹੀ ਸਾਡਾ ਹੱਕ ਬਣਦਾ, ਕਿਉਂਕਿ ਮੇਰਾ, ਮੇਰੇ ਬੇਟੇ ਦਾ, ਸਾਡਾ ਇਹ ਹੈ ਹੀ ਨਹੀਂ ਹੈ ਕਿ ਅਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ ਖੇਲ ਕਰੀਏ। ਕਰਦੇ ਇੱਥੇ ਵੀ ਹੈਗੇ ਆ, ਪਰ ਉਹ ਗਲਤ ਚੀਜ਼ਾਂ ਕਰਦੇ ਨੇ।
ਪਰ ਉਹਨਾਂ ਨੂੰ ਮਿਲਦਾ ਕੀ ਆ ਜ਼ਿੰਦਗੀ ਨਾਲ ਹੇਰਾਫੇਰੀ ਕਰਕੇ?
ਉਹਨਾਂ ਨੂੰ ਪੈਸੇ ਤੱਕ ਲਾਲਚ ਹੁੰਦਾ ਨਾ, ਉਹਨਾਂ ਨੂੰ ਪੈਸੇ ਦਾ ਲਾਲਚ ਹੁੰਦਾ ਕਿ ਸਾਨੂੰ ਚਲ ਚਾਰ ਪੈਸੇ ਬਣਨਗੇ, ਬੰਦਾ ਠੀਕ ਹੋਵੇ। ਤੇ ਸਾਨੂੰ ਇਹ ਨਹੀਂ ਹੈਗਾ, ਅਸੀਂ ਕਹਿੰਦੇ ਨਹੀਂ, ਬੰਦੇ ਨੂੰ ਪ੍ਰੋਪਰ ਗਾਈਡ ਕਰਕੇ ਪ੍ਰੋਪਰ ਉਹਨੂੰ ਸਲਾਹ ਦਿਓ, ਪ੍ਰੋਪਰ ਉਹਦਾ ਹੋਵੇ ਸਾਰਾ, ਤੇ ਫੇਰ ਹੀ ਠੀਕ ਰਹਿਣਗੇ। ਤੇ ਕੁਝ ਲੋਕ ਵੈਸੇ ਸਾਡਾ ਰੈਪੂਟੇਸ਼ਨ ਬਹੁਤ ਵਧੀਆ, ਮੈਂ ਨਹੀਂ ਕਹਿੰਦਾ, ਸਾਡੀ ਵੈਬਸਾਈਟ ਤੇ ਜਾ ਕੇ ਦੇਖ ਲਓ, ਅਸੀਂ ਤਕਰੀਬਨ ਕੋਈ ਬਦਕਿਸਮਤੀ ਹੋ ਜਿਹੜਾ ਠੀਕ ਨਾ ਹੋ ਜਾਂ ਜਿਹੜਾ ਆਪਣੀ ਉਹ ਆਪਦੀ ਜਿਹੜੀ ਡਾਈਟ ਆ ਉਹ ਚੇਂਜ ਨਾ ਕਰੂਗਾ।
ਜੀ ਜੀ
ਹਾਂ, ਜਿਵੇਂ ਅਸੀਂ
ਬਹੁਤ ਲੰਬਾ ਸਮਾਂ ਹੋ ਗਿਆ ਇੱਥੇ ਬਰੈਂਪਟਨ।
ਸਭ ਤੋਂ ਪੁਰਾਣਾ ਸਾਡਾ ਹੈਗਾ, ਹਾਂਜੀ। ਤੇ ਇਹ ਹੈਗਾ ਵੀ ਬਾਕੀ ਜਿਹੜਾ ਹੈਗਾ ਸਾਵਧਾਨੀ ਨਾਲ ਜਿਹੜੀਆਂ ਚੀਜ਼ਾਂ ਕਰੋ, ਉਹ ਕਰਨੀਆਂ ਪੈਣੀਆਂ ਨੇ ਤੁਹਾਨੂੰ, ਨਹੀਂ ਤਾਂ ਬਿਮਾਰੀ ਲੱਗਣੀ ਲੱਗਣੀ ਹੈ, ਚਾਹੇ ਵੈਜੀਟੇਰੀਅਨ ਹੋ ਚਾਹੇ ਕੁਝ ਵੀ ਹੈ। ਖਾਸ ਕਰ ਵੈਜੀਟੇਰੀਅਨ ਨੂੰ ਮੈਂ ਇਹੀ ਰਿਕਵੈਸਟ ਕਰਦਾ ਹੁੰਦਾ ਕਿ ਮੈਨੂੰ ਕਾਲ ਕਰ ਲਓ ਕਦੇ ਵੀ, ਤੇ ਸਾਡਾ ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਨਹੀਂ ਵੀ ਦਵਾਈ ਲੈਣੀ ਤਾਂ ਵੀ ਕੋਈ ਨਹੀਂ, ਪਰ ਇੱਕ ਵਾਰ ਸਲਾਹ ਕਰ ਲਓ ਤੇ ਉਹਦੇ ਨਾਲ ਤੁਹਾਡਾ ਫਾਇਦਾ ਹੀ ਹੋਊਗਾ।
ਤੇ ਡਾਕਟਰ ਸਾਹਿਬ, ਤੁਸੀਂ ਡਾਈਟ ਚਾਰਟ ਵੀ ਬਣਾ ਕੇ ਦੇ ਦੋਗੇ?
ਹਰ ਇੱਕ ਦੀ ਅਲੱਗ-ਅਲੱਗ ਹੁੰਦਾ, ਤੁਹਾਡੇ ਵਾਸਤੇ ਅਲੱਗ ਆ, ਕਿਸੇ ਹੋਰ ਵਾਸਤੇ ਅਲੱਗ ਆ, ਤੁਹਾਡੇ ਡੈਡ ਵਾਸਤੇ ਕੁਝ ਹੋਰ, ਮਮ ਵਾਸਤੇ ਕੁਝ ਹੋਰ। ਜੇ ਬਾਡੀ ਇੱਕੋ ਜਿਹੀ ਹੈਗੀ ਹੈ ਤੁਹਾਡੀ, ਜਾਂ ਫਾਇਰ ਵਾਲੀ ਹੈ, ਵਤਾ ਵਾਲੀ ਹੈ, ਜਾਂ ਕੁਝ ਵੀ ਹੈ, ਫਿਰ ਉਹ ਸੇਮ ਹੁੰਦਾ। ਤੇ ਐਨਰਜੀ ਦੀ ਜਿਹੜੀ ਤਾਕਤ ਦੀ ਦਵਾਈ ਹੈਗੀ ਹੈ, ਉਹ ਸਾਰਿਆਂ ਵਾਸਤੇ ਸੇਮ ਹੁੰਦੀ ਹੈ। ਤੇ ਉਹ ਵੀ ਫਿਰ ਦੇਖਣਾ ਪੈਂਦਾ, ਜੇ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਲੈਂਦਾ, ਉਹਨੂੰ ਅਸੀਂ ਉਹ ਦੇ ਨਹੀਂ ਸਕਦੇ, ਕਿਉਂਕਿ ਉਹ ਫਿਰ ਬਲੱਡ ਪ੍ਰੈਸ਼ਰ, ਕਿਉਂਕਿ ਐਨਰਜੀ ਬਹੁਤ ਹੁੰਦੀ ਹੈ ਉਹਦੇ ਵਿੱਚ, ਬਲੱਡ ਪ੍ਰੈਸ਼ਰ ਹੋਰ ਹਾਈ ਹੋ ਜਾਂਦਾ। ਉਹਨਾਂ ਲੋਕਾਂ ਵਾਸਤੇ ਅਸੀਂ ਜਿਨਸਿੰਗ ਵਗੈਰਾ ਹੁੰਦੀਆਂ ਨੇ, ਜਿਨਸਿੰਗ, ਸਟ੍ਰਾਬੇਰੀ, ਇਸ ਤਰ੍ਹਾਂ ਦੇ ਹੋਰ ਕਾਫੀ ਚਾਈਨੀਜ਼ ਹਰਬਸ ਹੈਗੇ ਆ। ਇਮਿਊਨ ਸਿਸਟਮ ਵਾਸਤੇ ਸਾਡੇ ਕੋਲੇ ਬਹੁਤ ਵਧੀਆ ਹੈਗੀ ਹੈ, ਚਾਹ ਹੈਗੀ ਹੈ, ਤੇ ਉਹ ਦੇ ਦੀ। ਜੇ ਬੱਚੇ ਹੈਗੇ ਛੋਟੇ, ਉਹਨਾਂ ਵਾਸਤੇ ਹੋਮੋਪੈਥੀ ਟਾਈਪ ਦੀ ਬਣਾਈ ਹੁੰਦੀ ਸਾਡੀ, ਟਿੰਚਰ ਵਗੈਰਾ, ਡ੍ਰੌਪਸ ਹੁੰਦੇ ਆ, ਉਹ ਦੇ ਦਈਦੇ ਆ, ਉਹਦੇ ਨਾਲ ਫਟਾਫਟ ਇਲਾਜ ਹੋ ਜਾਂਦਾ। ਸਟ੍ਰੈਸ ਆ, ਡਿਪਰੈਸ਼ਨ ਆ, ਮੈਂ ਆਪ ਸਾਰਾ ਦੱਸ ਦਿੰਦਾ। ਫਲਵੈਰੀ ਆ, ਐਲੋਪੀਸ਼ੀਆ, ਵਾਲਾਂ 'ਚ ਕੀੜਾ ਲੱਗ ਜਾਂਦਾ, ਕਿਤੇ ਵੀ ਲੇਡੀਜ਼ ਆ, ਬੰਦੇ ਆ, ਦਾੜੀ 'ਚ ਲੱਗ ਜਾਂਦਾ। ਸਾਡੇ ਕੋਲੇ ਹਰ ਚੀਜ਼ ਦਾ ਇਲਾਜ ਹੈਗਾ। Cholesterol, blood pressure, sugar, depression, varicose veins, ਨਾੜਾਂ ਨੀਲੀਆਂ ਹੋ ਜਾਂਦੀਆਂ ਨੇ ਕਈਆਂ ਦੀਆਂ ਮੈਰਿਜ ਤੋਂ, ਬੱਚੇ ਬੇਬੀ ਤੋਂ ਬਾਅਦ। ਥਾਇਰਾਇਡ ਹੈਗਾ, ਹਾਈਪੋ ਆ, ਹਾਈਪਰ ਆ, ਕਿਸੇ ਕਿਸਮ ਦਾ ਥਾਇਰਾਇਡ ਹੈਗਾ, ਬਲੱਡ ਪ੍ਰੈਸ਼ਰ ਹੈਗਾ, ਖੂਨ ਗਾੜਾ ਹੋ ਗਿਆ, ਆਰਟਰੀਜ਼ ਬਲੌਕ ਹੋ ਗਈਆਂ, ਕੋਈ ਸਰਜਰੀ ਕਰਾਉਣ ਦੀ ਲੋੜ ਨਹੀਂ। ਪੱਥਰੀ ਹੋ ਗਈ, ਕੋਈ ਸਰਜਰੀ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਇੱਕ ਮਹੀਨੇ 'ਚ ਅਸੀਂ ਠੀਕ ਕਰ ਦਿੰਦੇ ਹਾਂ ਪੱਥਰੀ ਵੀ, ਚਾਹੇ ਗਾਲ ਬਲੈਡਰ 'ਚ ਹੋਵੇ, ਚਾਹੇ ਕਿਤੇ ਹੋਵੇ। ਲੇਕਿਨ ਪ੍ਰੋਬਲਮ ਇਹ ਹੈਗੀ ਆ, ਹੁਣ ਸੁਣ ਲੈਂਦੇ ਆ ਪਰ ਉਹ ਨਾ ਭੁੱਲ ਜਾਂਦੇ ਲੋਕ। ਜਦੋਂ ਦਰਦ ਹੁੰਦਾ ਕਿਡਨੀ 'ਚ ਜਾਂ ਪਿੱਤੇ 'ਚ, ਫਿਰ ਉਹ ਸਿੱਧੇ ਡਾਕਟਰ ਦੇ ਭੱਜਦੇ, ਸਾਡਾ ਨਾਂ ਭੁੱਲ ਜਾਂਦੇ ਆ। ਇਸ ਕਰਕੇ ਮੈਂ ਇਹੀ ਕਹਿੰਦਾ ਹੁੰਦਾ, ਸਾਡਾ ਨੰਬਰ ਲਿਖ ਕੇ ਰੱਖ ਲਓ ਪੌਲ ਐਂਡ ਪੌਲ ਹਰਬਲ ਦਾ। ਕਿਤੇ ਵੀ ਜ਼ਰੂਰਤ ਹੈਗੀ ਹੈ, ਕਿਸੇ ਵੀ ਕੰਟਰੀ 'ਚ ਬੈਠੇ ਹੋ, ਇੱਕ ਵਾਰ ਲਿਖ ਕੇ ਰੱਖ ਲਓ ਪੱਕਾ ਡਾਇਰੀ 'ਚ, ਤਾਂ ਕਿ ਕਿਤੇ ਵੀ ਜ਼ਰੂਰਤ ਪਵੇ ਸਾਨੂੰ ਸਲਾਹ ਮਸ਼ਵਰੇ ਵਾਸਤੇ ਸਾਨੂੰ ਕਾਲ ਕਰ ਲਓ। ਕੋਈ ਰੇਸ਼ਾ ਬਣਦਾ, ਬਲਗਮ ਹੈਗੀ ਆ, ਅੱਖਾਂ ਦੀ ਨਿਗਾਹ ਦੀ ਹੈਗੀ ਆ, ਬੱਚਿਆਂ ਨੂੰ ਕੋਈ ਪ੍ਰੋਬਲਮ ਹੈਗੀ ਆ, ਬੱਚੇ ਦੀ ਸਿਹਤ ਨਹੀਂ ਬਣਦੀ, ਜਾਂ ਬੱਚਿਆਂ ਨੂੰ ADHD ਆ ਜਾਂ ਕੁਝ ਵੀ, ਮਤਲਬ ਹਾਈਪਰ ਹੈਗੇ ਬੱਚੇ, ਕਿ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਕਿਸੇ ਨੂੰ ਕੋਈ ਕਨਸਟੀਪੇਸ਼ਨ ਦੀ ਪ੍ਰੋਬਲਮ ਹੈਗੀ ਹੈ, ਕੋਈ ਵੀ ਕਿਸੇ ਕਿਸਮ ਦੀ ਪ੍ਰੋਬਲਮ ਹੈਗੀ, ਸਾਡੇ ਕੋਲ ਹਰ ਚੀਜ਼ ਦਾ ਇਲਾਜ ਹੈਗਾ। ਇਹ ਨਾ ਸੋਚੋ, ਕਿਉਂਕਿ ਸਾਡੇ ਜਿਹੜੇ ਹਰਬਸ ਹੈਗੇ ਸਾਰੀ ਦੁਨੀਆ ਤੋਂ ਹੈਗੇ ਆ ਸਾਡੇ ਕੋਲੇ, ਇਹ ਨਹੀਂ ਕਿ ਇਕੱਲੇ ਵੀ ਆਯੁਰਵੈਦਿਕ ਦੇ ਹੈਗੇ ਆ। ਤੇ ਜੋੜਾਂ ਦਾ ਦਰਦ ਹੈਗਾ, ਕਈ ਵਾਰ ਏਜ ਦੇ ਹਿਸਾਬ ਨਾਲ 42 45 ਤੋਂ ਬਾਅਦ ਨਾ, 50 ਤੋਂ ਬਾਅਦ ਜਦੋਂ ਲੇਡੀਜ਼ ਤੁਰਦੀਆਂ ਨੇ, ਉਹਨਾਂ ਦੀ ਸੋਜ ਪੈ ਜਾਂਦੀ ਹੈ, ਜਾਂ ਪਲੇਨ ਚ ਇੰਡੀਆ ਤੋਂ ਆਉਂਦੇ ਆ, ਇੱਕ ਇੱਕ ਹਫ਼ਤਾ ਉੱਠਦੇ ਨਹੀਂ ਹੈਗੇ, ਸੋਜ ਪੈਰਾਂ ਤੇ ਸੋਜ ਜਾਂਦੀ ਹੈ, ਇਹਦਾ ਮਤਲਬ ਲਿਵਰ ਖਰਾਬ ਆ ਤੁਹਾਡਾ।
ਅੱਛਾ, ਸੋਜ ਪੈਂਦੀ ਹੈ ਤਾਂ ਲੀਵਰ।
ਸੋਜ ਲਿਵਰ ਤੋਂ ਸ਼ੁਰੂ ਹੁੰਦਾ। ਜੋੜਾਂ 'ਚ ਮੋਟਾਪਾ ਪੈ ਗਿਆ, ਦਰਦ ਹੁੰਦਾ, ਉਹ ਵੀ ਪਹਿਲਾਂ ਲਿਵਰ ਦਾ ਹੁੰਦਾ, ਫਿਰ ਨਾਲ ਅਸੀਂ ਓਵਰ ਈਟਿੰਗ ਕਰਦੇ ਹਾਂ, ਉਹ ਭਾਰ ਵਧੀ ਜਾਂਦਾ, ਭਾਰ ਘਟਾਉਣ ਦੀ ਜ਼ਰੂਰਤ ਹੁੰਦੀ ਹੈ। ਪੇਟ ਵੱਧ ਜੇ, ਜਦੋਂ ਪੇਟ ਵੱਧ ਜੇ, ਫਿਰ ਸਮਝ ਲਓ ਤੁਹਾਨੂੰ ਸ਼ੂਗਰ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਅੱਜ ਹੋ ਜੇ ਜਾਂ 5 ਸਾਲ ਬਾਅਦ ਹੋ ਜੇ, 10 ਸਾਲ ਬਾਅਦ ਹੋ ਜੇ, ਜਦੋਂ ਪੈਨਕ੍ਰੀਅਸ ਡੈਮੇਜ ਹੋ ਗਈ, ਫਿਰ ਸਮਝ ਲਓ ਤੁਹਾਨੂੰ ਸ਼ੂਗਰ ਹੋਣੀ ਹੋਣੀ ਹੈ। ਉਹਦਾ ਵੀ ਬਚਾਉਣ ਵਾਸਤੇ ਸਾਡੇ ਕੋਲੇ ਹਰ ਚੀਜ਼ ਦਾ ਇਲਾਜ ਹੁੰਦਾ। ਥੋੜੀ ਡਾਈਟ ਸਹੀ ਰੱਖੋ, ਓਵਰ ਈਟਿੰਗ ਨਾ ਕਰੋ। 50 ਤੋਂ ਬਾਅਦ ਪੀਜ਼ਾ ਵਗੈਰਾ, ਪ੍ਰੋਸੈਸ ਫੂਡ, ਨੂਡਲਸ ਵਗੈਰਾ, ਇਹੋ ਜਿਹੀਆਂ ਚੀਜ਼ਾਂ ਨਾ ਖਾਓ।
ਜੀ, ਤੇ ਡਾਕਟਰ ਸਾਹਿਬ, ਸੋਜ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਤਾਂ ਕਈਆਂ ਦੇ ਬਾਹਾਂ ਦੇ ਵਿੱਚ ਵੀ ਸੋਜ ਆਈ ਹੁੰਦੀ ਹੈ, ਖਾਸ ਕਰਕੇ ਜਦੋਂ ਸਵੇਰੇ ਉੱਠਦੇ ਨੇ ਉਦੋਂ।
ਯੂਰਿਕ ਐਸਿਡ ਹੁੰਦਾ ਨਾ। ਐਸਿਡ ਜਦੋਂ ਅਸੀਂ ਲੱਤਾਂ ਨੱਪਦੇ ਆ, ਜਿਹਦਾ ਇੱਕਦਮ ਵਾਪਸ ਆ ਜੇ, ਜਿੱਥੋਂ ਨੱਪਦੇ ਆ, ਉਹ ਤਾਂ ਠੀਕ ਆ, ਉਹਦੀ ਬਾਡੀ ਠੀਕ ਆ। ਜਿਹਦੇ ਇੱਕ ਵਾਰ ਲੱਤਾਂ ਨੱਪ ਦੋ, ਉਹ ਹੌਲੀ ਹੌਲੀ ਕਰਕੇ ਉੱਪਰ ਨੂੰ ਆਉਂਦਾ, ਉਹਦੇ ਵਿੱਚ ਐਸਿਡ ਬਹੁਤ ਜ਼ਿਆਦਾ ਬਣਿਆ ਹੁੰਦਾ। ਇਸ ਕਰਕੇ ਬਾਡੀ ਨੂੰ ਡੀਟੌਕਸ ਕਰਨਾ ਬਹੁਤ ਜ਼ਰੂਰੀ ਹੈ। ਕੁਝ ਦਿਨ ਜ਼ਿਆਦਾ ਨਹੀਂ ਕਰ ਸਕਦੇ ਆਪਾਂ ਵੈਸੇ ਤਾਂ। ਜੇ 72 ਆਵਰ ਕੁਝ ਨਾ ਖਾਓ ਤੇ ਸਿਰਫ ਪਾਣੀ ਪੀਓ ਤੇ ਤੁਹਾਡੀ ਬਾਡੀ ਡੀਟੌਕਸ ਹੋ ਜਾਂਦੀ ਹੈ, ਪਰ ਇੰਨੀ ਦੇਰ ਆਪਣੇ ਕਰ ਨਹੀਂ ਸਕਦੇ, ਬਹੁਤ ਮੁਸ਼ਕਲ ਹੁੰਦਾ। ਮੈਂ ਇਹੀ ਕਹਿੰਦਾ ਹੁੰਦਾ, ਜਿੰਨਾ ਕੁ ਔਖਾ ਨਾ ਔਖੇ ਨਾ ਹੋਵੋ, ਇੱਕ ਵਾਰ ਦਿਨ 'ਚ ਸਿਰਫ ਇੱਕ ਇੱਕ ਵਾਰੀ ਮੀਲ ਕਰੋ ਜੇ ਮੋਟੇ ਆ ਤੁਸੀਂ, ਤੇ ਹੌਲੀ ਹੌਲੀ ਤੁਹਾਡੀ ਹੈਬਿਟ ਬਣ ਜੂਗੀ ਤੇ ਭੁੱਖ ਲੱਗਣੀ ਬੰਦ ਹੋ ਜੂਗੀ। ਹੁਣ ਮੈਂ ਹੁਣ ਕੁਝ ਨਹੀਂ ਖਾਧਾ ਸਵੇਰ ਦੇ ਨੇ, ਤੇ ਜਦੋਂ ਖਾਣਾ ਵੀ ਹੈ, ਵਿਟਾਮਿਨ ਨਾਲ ਲੈਣੇ ਆ, ਨਾਲ ਪ੍ਰੋਟੀਨ ਲੈਣਾ, ਫਿਰ ਕੁਝ ਖਾਣਾ ਜਾਂ ਇਹ ਚੀਜ਼ਾਂ ਹੁੰਦੀਆਂ ਨੇ। ਫਿਰ ਚਾਹੇ ਰਾਤ ਨੂੰ ਇੱਕ ਅੱਧੀ ਰੋਟੀ ਖਾ ਵੀ ਲਓ, ਪਰ ਅਸੀਂ ਖਾਂਦੇ ਨਹੀਂ ਹੈਗੇ ਫਿਰ ਵੀ, ਤੇ ਕਿਉਂਕਿ ਅਸੀਂ ਵੈਜੀਟੇਰੀਅਨ ਨਹੀਂ ਹੈਗੇ, ਇਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਅਸੀਂ ਮੀਟ ਖਾ ਲਿਆ, ਕੋਈ ਚਿਕਨ ਖਾ ਲਿਆ ਜਾਂ ਐਗਜ਼ ਖਾ ਲਏ। ਜੇ ਐਗਜ਼ ਖਾਂਦੇ ਆ ਤੁਸੀਂ ਤੇ ਐਗਜ਼ ਹਰ ਰੋਜ਼ ਦੇ ਤਿੰਨ ਚਾਰ ਐਗਜ਼ ਜ਼ਰੂਰ ਖਾਓ। ਉਸ ਤੋਂ ਬਾਅਦ ਫਿਰ ਮਿੱਠੇ ਵਾਲੀ ਕੋਈ ਚੀਜ਼ ਜੇ ਖਾਣੀ ਹੈ ਤਾਂ ਖਾ ਸਕਦੇ ਹੋ। ਫਿਰ ਤੁਹਾਨੂੰ ਕ੍ਰੇਵਿੰਗ ਨਹੀਂ ਹੋਊਗੀ। ਜਦੋਂ ਬੈਡ ਬੈਕਟੀਰੀਆ, ਸ਼ੂਗਰ ਵਾਲਾ ਜਾਂ ਪ੍ਰੋਸੈਸ ਫੂਡ ਵਾਲਾ bad bacteria, millions of bacteria ਅੰਦਰ ਹੁੰਦੇ ਆ, ਜਿੰਨੀ ਦੇਰ ਉਹ ਮਰਦੇ ਨਹੀਂ, ਉਨੀ ਦੇਰ ਤੁਹਾਡੀ ਕ੍ਰੇਵਿੰਗ ਨਹੀਂ ਠੀਕ ਹੋਣੀ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਪਹਿਲਾਂ ਅਸੀਂ ਬਾਡੀ ਨੂੰ ਡੀਟੌਕਸ ਕਰੀਏ। ਡੀਟੌਕਸ ਹੋਣੀ ਕਿਵੇਂ ਆ? ਲਿਵਰ ਦੀ ਦਵਾਈ ਨਾਲ ਕਲੌਂਜੀ ਦਾ ਤੇਲ, ਉਹਦੇ ਨਾਲ ਮੋਟਾਪਾ ਘਟ ਜਾਂਦਾ। ਅਸੀਂ ਅਸਲੀ ਤੇਲ ਕੱਢਦੇ ਹਾਂ। ਉਹਦੇ ਨਾਲ ਨਾਲ ਜਿਹੜਾ ਹੈਗਾ ਡਾਈਟ, ਥੋੜ੍ਹਾ ਭੁੱਖੇ ਰਹੋ ਤੇ ਥੋੜ੍ਹੀ ਜਿਹੀ ਐਕਸਰਸਾਈਜ਼ ਕਰੋ। ਉਹਦੇ ਨਾਲ ਤੁਹਾਡੀ ਫਿਰ ਏਜ ਦੇ ਹਿਸਾਬ ਨਾਲ ਨਾ ਤੁਸੀਂ ਇੰਨੇ ਤੁਹਾਡੀ ਏਜ ਲੱਗੂਗੀ ਵੀ ਨਹੀਂ ਇੰਨੀ ਕਿ ਤੁਸੀਂ ਇੰਨੇ 65 ਸਾਲ ਦੇ ਹੋਗੇ ਜਾਂ 70 ਸਾਲ ਦੇ ਹੋਗੇ। ਜੇ ਐਕਟਿਵ ਰਹਿੰਦੇ ਆ, ਫਿਰ ਤੁਹਾਡੀ ਬਾਡੀ ਵੀ ਉਸ ਹਿਸਾਬ ਨਾਲ ਐਕਟਿਵ ਰਹਿੰਦੀ ਹੈ। ਖਾਓ ਉਨਾ 50 ਤੋਂ ਬਾਅਦ ਜਿੰਨਾ ਕਿ ਜ਼ਰੂਰਤ ਹੈ, ਓਵਰ ਈਟਿੰਗ ਕਦੇ ਨਾ ਕਰੋ। ਮਹੀਨੇ 'ਚ ਇੱਕ ਵਾਰ ਕਿਤੇ ਪੀਜ਼ੇ ਦਾ ਸਲਾਈਸ ਖਾਣਾ ਪੈ ਗਿਆ, it's okay. ਕਿਤੇ ਨਾ ਕਿਤੇ ਕਈ ਵਾਰ ਬੰਦਾ ਫਸਿਆ ਹੁੰਦਾ ਜਾਂ ਕਿਸੇ ਜਾਂਦੇ ਆ ਕਿਤੇ ਪਾਰਟੀ ਪੂਰਟੀ ਤੇ, ਤੇ ਉੱਥੇ ਕੋਈ ਚੁਆਇਸ ਨਹੀਂ ਹੁੰਦੀ। ਅੱਜ ਕੱਲ੍ਹ ਹੈ ਹੀ ਹੈ ਵੀ ਬਾਹਰੋਂ ਮੰਗਾ ਲਓ। ਤੇ ਕੋਸ਼ਿਸ਼ ਕਰੋ ਜਦੋਂ ਕਿਸੇ ਦੇ ਬਾਹਰੋਂ ਫੂਡ ਆਇਆ ਘਰੇ ਜਾਂ ਤੁਸੀਂ ਗਏ ਆ ਕਿਤੇ, ਕੋਸ਼ਿਸ਼ ਕਰੋ ਵੀ ਬਹੁਤ ਘੱਟ ਤੋਂ ਘੱਟ ਖਾਓ। ਸਿਰਫ ਰਾਈਸ ਲੈ ਲਓ ਤੇ ਜਾਂ ਥੋੜਾ ਬਹੁਤਾ ਦਾਲ ਸਬਜ਼ੀ ਜਿਹੜੀ ਹੈਗੀ ਹੈ ਮਾੜੀ ਮੋਟੀ, ਜਿਹੜੀ ਲਾਈਟ ਹੈਗੀ ਸਬਜ਼ੀਆਂ, ਉਹ ਲੈ ਲਓ ਤੇ ਜ਼ਿਆਦਾ ਨਾ ਉੱਤੇ ਓਵਰ ਈਟਿੰਗ ਕਰੋ, ਕਿਉਂਕਿ ਉਹ ਵੈਜੀਟੇਬਲ ਆਇਲ ਦੇ ਵਿੱਚ ਬਣਾਉਂਦੇ ਆ ਤੇ ਪਤਾ ਨਹੀਂ ਕਿੰਨੀ ਪੁਰਾਣੀ ਹੁੰਦੀ ਹੈ ਚੀਜ਼। ਇਸ ਕਰਕੇ ਉਹ ਤੁਹਾਡੀ ਸਿਹਤ ਨੂੰ ਨੁਕਸਾਨ ਹੀ ਦੇਣਾ।
ਮਹੀਨੇ 'ਚ ਇੱਕ ਅੱਧੀ ਵਾਰ ਓਕੇ ਹੈ, ਕਿਤੇ ਜੇ ਖਾਂਦੇ ਆ ਨਾ ਫਿਰ ਓਕੇ, ਨਾਨ ਵੀ ਖਾ ਲਓ।
ਜੀ ਡਾਕਟਰ ਸਾਹਿਬ, ਅੱਜ ਕੱਲ੍ਹ ਜੋ ਯੂਥ ਹੈ ਉਹ ਕੀ ਕਰ ਰਹੇ ਨੇ ਕਿ ਪਹਿਲਾਂ ਪੂਰਾ ਦਿਨ ਭੁੱਖੇ ਰਹਿ ਲੈਂਦੇ ਆ, ਅਗਲੇ ਦਿਨ ਕੋਈ ਫਾਸਟ ਫੂਡ ਵਗੈਰਾ ਖਾ ਲੈਣਾ, ਕੋਈ ਇਦਾਂ ਦੀ ਚੀਜ਼ ਖਾ ਲੈਣੀ ਜਿਹੜੀ ਨੁਕਸਾਨ ਕਰਦੀ ਹੈ।
ਸੋ ਇਹ ਨੂਡਲਸ, ਮੈਗੀ ਨੂਡਲਸ, ਹੁਣ ਕੁੜੀਆਂ ਜਿੰਨੀਆਂ ਇੱਥੇ ਸਟੂਡੈਂਟ ਹੈਗੇ ਆ, ਆਉਂਦੇ ਰਹਿੰਦੇ ਸਾਡੇ ਕੋਲੇ, ਤੇ ਮੋਸਟਲੀ ਕੀ ਕਰਦੇ, ਜਦੋਂ ਪੁੱਛੀਦਾ ਨੂਡਲਸ ਖਾਂਦੇ ਆ, ਫਿਰ ਹੱਸ ਪੈਂਦੀਆਂ ਨੇ। ਉਹ ਸਬਜ਼ੀਆਂ ਸਬਜ਼ੀਆਂ ਕੱਟ ਕੇ ਮਾੜੇ ਕੁੱਕਰ ਦੇ ਵਿੱਚ ਨੂਡਲਸ ਪਾ ਦਿੰਦੇ ਆ, ਮੈਗੀ ਨੂਡਲ ਪਾ ਕੇ, ਉਹ ਕਿੰਨੀਆਂ ਖਤਰਨਾਕ ਆ, ਉਹਨਾਂ ਨੂੰ ਪਤਾ ਹੀ ਨਹੀਂ ਹਜੇ। ਜਾਂ ਪੀਜ਼ਾ ਖਾ ਲਿਆ, ਜਾਂ ਕੁਝ ਲੋਕਾਂ ਨੇ ਉਹ ਟਿਫਨ ਲਵਾਏ ਹੋਏ ਆ, ਉਹ ਕਿੰਨੀ ਬੈਡ ਆ। ਉਹ ਬਣਾ ਕੇ ਇਕੱਠਾ ਰੱਖ ਲੈਂਦੇ ਆ, ਫਰੀਜ਼ ਕਰ ਲੈਂਦੇ ਆ ਔਰ ਵੈਜੀਟੇਬਲ ਆਇਲ ਦੇ ਵਿੱਚ ਬਣਾਉਂਦੇ ਆ। ਉਹ ਮੁੜ ਕੇ ਫਿਰ ਜਿੰਨਾ ਕੁ ਕਿਸੇ ਲੋੜ ਹੁੰਦੀ ਉਹਨਾਂ ਕੱਢ ਕੇ ਗਰਮ ਕਰ ਕਰਕੇ ਲੋਕਾਂ ਨੂੰ ਦੇਈ ਜਾਂਦੇ ਆ। ਰੋਟੀ ਤਾਜ਼ੀ ਬਣਾ ਲੈਂਦੇ ਆ, ਲੇਕਿਨ ਉਹ ਵੀ ਤੇਲ ਲਾਇਆ ਹੁੰਦਾ ਉੱਪਰ। ਜੇ ਖਾਣਾ ਵੀ ਆ ਤੁਸੀਂ, ਜੇ ਕਨਸਟੀਪੇਸ਼ਨ ਵਗੈਰਾ ਹੈਗੀ ਹੈ ਤੇ ਦੇਸੀ ਘਿਓ ਘਰੇ ਬਣਾ ਕੇ ਖਾਓ, ਬਾਜ਼ਾਰ ਦਾ ਦੇਸੀ ਘਿਓ ਨਾ ਲਓ ਕਦੇ, ਉਹਦੇ ਫਿਰ ਕਾਫੀ ਨੁਕਸਾਨ ਹੁੰਦੇ ਆ, ਕਿਉਂਕਿ ਉਹ ਅਸਲੀ ਤਾਂ ਹੈ ਹੀ ਨਹੀਂ ਨਾ ਤੇਲ। ਵੈਜੀਟੇਬਲ ਆਇਲ ਵੀ ਬੰਦ ਕਰ ਦਿਓ, ਉਹਦੇ ਨਾਲ ਕੋਕੋਨਟ ਆਇਲ ਯੂਜ਼ ਕਰੋ ਤੇ ਉਹਨਾਂ ਤੇ ਜਾਂ ਦੇਸੀ ਘਿਓ ਦਾ ਤੜਕਾ ਵਗੈਰਾ ਜੇ ਲਾਉਣਾ ਲਾ ਲਓ। ਤੇ
ਡਾਕਟਰ ਸਾਹਿਬ, ਇੱਕ ਉਹਦਾ ਜੋੜਾਂ ਦਾ ਦਰਦ, ਉਹ ਵੀ ਬਹੁਤ ਪ੍ਰੋਬਲਮ ਆਉਂਦੀ ਹੈ, ਜਿਵੇਂ ਕਿ ਓਲਡ ਏਜ ਹੁੰਦੀ ਹੈ ਤਾਂ ਪੌੜੀਆਂ ਨਹੀਂ ਚੜੀਆਂ ਜਾਂਦੀਆਂ ਹੈਗੀਆਂ, ਤੇ ਫਿਰ ਜਦੋਂ ਚੈੱਕ ਕਰਾਉਂਦੇ ਨੇ ਤਾਂ ਕਹਿ ਦਿੰਦੇ ਆ ਕਿ ਗੋਡੇ ਨਵੇਂ ਪਵਾਉਣੇ ਪੈਣੇ ਆ।
ਉਹ ਸਾਰਾ ਓਵਰ ਈਟਿੰਗ ਕਰਕੇ ਹੈ ਨਾ। ਓਵਰ ਈਟਿੰਗ ਜੇ ਅਸੀਂ ਨਹੀਂ ਕਰਦੇ, ਸਾਡਾ ਭਾਰ ਹੀ ਨਹੀਂ ਵਧੂਗਾ। ਜੇ ਭਾਰ ਵਧੂਗਾ ਤੇ ਗੋਡੇ ਖਰਾਬ ਹੋਣੇ ਆ। ਹੁਣ ਮੈਨੂੰ ਤਾਂ ਕਦੇ ਹੋਇਆ ਹੀ ਨਹੀਂ। ਮੈਂ ਪਿਛਲੀ ਵਾਰ ਸਨੋ ਚੱਕਦੇ ਚੱਕਦੇ ਡਿੱਗ ਵੀ ਪਿਆ ਸੀ ਤੇ ਪੌੜੀ ਤੋਂ ਸਟੈਪ ਕਰਕੇ, ਪਰ ਫਿਰ ਕੋਈ ਕੋਈ ਦਰਦ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਸ ਕਰਕੇ ਜਦੋਂ ਅਸੀਂ ਓਵਰ ਈਟਿੰਗ ਕਰਦੇ ਆ ਨਾ, ਜਾਂ ਸਮੋਸੇ ਖਾ ਲਏ ਜਾਂ ਚਾਟ ਪਾਪੜੀ ਜਾਂ ਇਸ ਤਰ੍ਹਾਂ ਕੁਝ ਕਰਦੇ ਰਹਿੰਦੇ ਹਾਂ, ਸਾਨੂੰ ਇੰਨੀ ਲੋੜ ਨਹੀਂ ਹੁੰਦੀ ਖੁਰਾਕ ਦੀ ਜਿੰਨੀ ਅਸੀਂ ਖਾਂਦੇ ਆ। ਤੁਹਾਡੀ ਬਾਡੀ ਨੂੰ ਉਸ ਤਰ੍ਹਾਂ ਤੁਸੀਂ ਕਰ ਲਓ ਵੀ ਇੰਨਾ ਹੀ ਖਾਣਾ, ਇਹ ਤੋਂ ਵੱਧ ਨਹੀਂ ਖਾਣਾ, ਫਿਰ ਹੌਲੀ ਹੌਲੀ ਹੋਰ ਘਟਾ ਲਓ। ਜੇ ਹਾਰਡ ਵਰਕ ਕਰਦੇ ਆ, ਕੰਸਟਰਕਸ਼ਨ ਦਾ ਕੰਮ ਕਰਦੇ ਆ ਜਾਂ ਕੁਛ, ਫਿਰ ਜੋ ਮਰਜ਼ੀ ਖਾ ਲਓ, ਕਿਉਂਕਿ ਡਿਪੈਂਡ ਕਰਦਾ ਨਾ ਐਨਰਜੀ ਕਿੰਨੀ ਲੱਗ ਰਹੀ ਹੈ ਤੁਹਾਡੀ। ਪਿੰਨੀਆਂ, ਪਿਛਲੀ ਵਾਰ ਵੀ ਮੈਂ ਦੱਸਿਆ ਸੀ, ਪਿੰਨੀਆਂ ਐਵੇਂ ਖਾਈ ਜਾਂਦੇ ਹਾਂ ਅਸੀਂ, ਬਿਨਾਂ ਮਤਲਬ ਭਾਰ ਵਧਾਈ ਜਾਂਦੇ ਹਾਂ। ਪਿੰਨੀਆਂ ਸਿਹਤ ਵਾਸਤੇ ਵਧੀਆ ਹੁੰਦੀਆਂ? ਕੋਈ ਵਧੀਆ ਨਹੀਂ ਕੋਈ ਚੀਜ਼ਾਂ। ਪੰਜੀਰੀਆਂ, ਪਿੰਨੀਆਂ, ਇਹ ਸਭ ਮਾੜੀਆਂ ਨੇ ਸਿਹਤ ਵਾਸਤੇ।
ਭਾਰ ਹੀ
ਹਾਂ, ਭਾਰ ਵਧਾਉਂਦੀਆਂ ਨੇ। ਲੇਡੀਜ਼ ਕਿਉਂ ਇੱਕ ਬੇਬੀ ਤੋਂ ਬਾਅਦ ਮੋਟੀਆਂ ਹੋ ਜਾਂਦੀਆਂ ਨੇ, ਮੁੜ ਕੇ 20 ਸਾਲ ਓਲਡ ਲੱਗਣ ਲੱਗ ਜਾਂਦੀਆਂ ਨੇ? ਰੀਜ਼ਨ ਕੀ ਹੈ? ਉਹਨਾਂ ਨੂੰ ਚਿਕਨ ਸੂਪ ਜਾਂ ਵੈਜੀਟੇਬਲ ਸੂਪ ਖਾਣ ਦੀ ਬਜਾਏ ਅਸੀਂ ਪੰਜੀਰੀਆਂ ਦੇ ਦਿੰਦੇ ਹਾਂ ਜੀ, ਖਾਓ, ਦੁੱਧ ਦੇ ਨਾਲ ਪੰਜੀਰੀ ਖਾਓ ਜੀ। ਉਹ ਸਾਰਾ ਕੁਝ ਜੰਮ ਜਾਂਦਾ ਅੰਦਰ। ਜਾਂ ਪ੍ਰਸ਼ਾਦ ਘਰੇ ਕੜਾਹ ਬਣਾ ਲਿਆ ਜਾਂ ਹੋਰ ਬਣਾ ਲਿਆ ਚੀਜ਼ਾਂ, ਉਹ ਮਾੜੀਆਂ ਚੀਜ਼ਾਂ ਨੇ, ਬੰਦ ਕਰ ਦਿਓ ਇਹ ਚੀਜ਼ਾਂ ਖਾਣੀਆਂ ਜੇ ਹੈਲਥੀ ਰਹਿਣਾ। ਕੈਂਸਰ ਕਿੰਨੀ ਵੱਧ ਰਹੀ ਹੈ, ਆਉਣ ਵਾਲੇ 50 ਸਾਲ ਬਾਅਦ ਦੇਖਿਓ ਤੁਸੀਂ ਕਿੰਨੇ ਹਰ ਘਰ ਦੇ ਵਿੱਚ ਕੈਂਸਰ ਦਾ ਹੋਊਗਾ ਵੀ ਹਾਂ ਕੈਂਸਰ ਹੋ ਰਿਹਾ। ਕਿਉਂ ਹੋ ਰਿਹਾ? ਗਲਤ ਫੂਡ ਖਾਣ ਨਾਲ। ਘਰੇ ਫੂਡ ਬਣਾ ਲਓ। ਜਿੰਨੇ ਸਟੂਡੈਂਟਸ ਆ, ਮੈਨੂੰ ਪਿਆਰ ਬਹੁਤ ਆ, ਕਿਉਂਕਿ ਅਸੀਂ ਵੀ ਐਂ ਸਟੂਡੈਂਟ ਵਾਂਗੂ ਰਹੇ ਹਾਂ ਅਸੀਂ।
ਦੱਸਣਾ ਫਰਜ਼ ਆ, ਕਰਨਾ ਤੁਹਾਡੀ ਮਰਜ਼ੀ। $20 ਦਾ, $40 ਦਾ, ਵੱਧ ਤੋਂ ਵੱਧ ਸਲੋ ਕੁੱਕਰਾਂ ਨਾਲ ਡਿਪੈਂਡ ਕਰਦਾ। ਸਵੇਰੇ ਪਾ ਕੇ ਰੱਖ ਦਿਓ। ਜੇ ਮੀਟ ਖਾਂਦੇ ਆ, ਸਵੇਰੇ ਸਾਰਾ ਕੁਝ ਕੱਟ ਕੇ ਵਿੱਚ ਪਾ ਦਿਓ, ਸ਼ਾਮ ਨੂੰ ਬਣਿਆ ਹੁੰਦਾ। ਬਾਹਰੋਂ ਕਿਉਂ ਖਾਣਾ? ਨਾਲੇ ਤਾਂ ਪੈਸੇ ਦੀ ਸੇਵਿੰਗ। ਜੇ ਦਾਲ ਵੀ ਬਣਾਉਣੀ ਆ, ਦਾਲਾਂ ਸਵੇਰੇ ਰੱਖ ਦਿਓ, ਸ਼ਾਮ ਨੂੰ ਬਣੀ ਹੁੰਦੀ ਆ। ਵਿੱਚ ਪਿਆਜ਼ ਪਾ ਲਓ, ਅਦਰਕ, ਲਸਣ ਜੋ ਪਾਉਣਾ, ਸਾਰਾ ਇਕੱਠਾ ਪਾ ਦਿਓ ਸਲੋ ਕੁੱਕਰ 'ਚ, ਮੀਡੀਅਮ ਤੇ ਰੱਖੋ, ਤਿਆਰ ਹੋ ਜਾਂਦਾ। ਨਾਲ ਰਾਈਸ ਬੋਇਲ ਕਰ ਲਓ। ਤੇ ਕੀ ਲੱਗਦਾ, ਕਿੰਨਾ ਟਾਈਮ ਲੱਗਦਾ? ਕੁਝ ਨਹੀਂ ਲੱਗਦਾ। ਤੇ ਅਸੀਂ ਬਾਹਰ ਖਾਂਦੇ ਹਾਂ, ਇੱਕ ਤਾਂ ਮਹਿੰਗਾ ਪੈਂਦਾ, ਦੂਜੇ ਸਿਹਤ ਖਰਾਬ ਹੁੰਦੀ ਹੈ। ਘਰੇ ਤੁਸੀਂ ਘਿਓ ਆਪਦਾ ਬਣਾ ਕੇ ਵਿੱਚ ਪਾ ਲਓ ਤੇ ਵਧੀਆ ਵਧੀਆ ਹੋ ਜਾਂਦੀ ਚੀਜ਼। ਸਬਜ਼ੀ ਸੁਬਜ਼ੀ ਤਾਂ ਬਣਾਉਣੀ ਆਉਂਦੀ ਹੈ ਕੁੜੀਆਂ ਨੂੰ ਤੇ ਲੇਕਿਨ ਗੱਲ ਇਹ ਨਾ, ਕਰਦੀਆਂ ਨਹੀਂ। ਮੁੰਡੇ ਵੀ ਨਹੀਂ ਕਰਦੇ। ਮੁੰਡੇ ਰੈਸਟੋਰੈਂਟ ਭਰੇ ਹੁੰਦੇ ਆ ਸ਼ਾਮ ਨੂੰ। ਉਹ ਕਿੰਨਾ ਬੈਡ ਫੂਡ ਜੇ ਰੋਜ਼ ਖਾਓਗੇ।
ਮੁੰਡੇ ਸਗੋਂ ਵਧੀਆ ਕੁਕਿੰਗ ਕਰ ਲੈਂਦੇ ਆ, ਪਰ ਕਰਦੇ ਨਹੀਂ।
ਕਰ ਲੈਂਦੇ। ਬੈਸਟ ਸ਼ੈਫ ਨਾ, ਬੈਸਟ ਸ਼ੈਫ ਬੰਦੇ ਹੀ ਆ, ਲੇਡੀਜ਼ ਨਹੀਂ ਹੈਗੀਆਂ।
ਬੰਦੇ ਹੀ ਨੇ, ਬਿਲਕੁਲ। ਮੈਂ ਵੀ ਮੰਨਦੀ ਹਾਂ ਇਹ ਗੱਲ ਤਾਂ।
ਯਾ, ਉਹ ਚੀਜ਼ ਹੋ ਜਾਂਦੀ ਹੈ।
ਜੀ, ਤੇ ਡਾਕਟਰ ਸਾਹਿਬ, ਜਿਵੇਂ ਕਿ ਗੋਡੇ ਜੇਕਰ ਖਰਾਬ ਹੋ ਜਾਂਦੇ ਨੇ ਜਾਂ ਫਿਰ ਜੋੜਾਂ 'ਚ ਦਰਦ ਹੁੰਦਾ ਆ, ਤਾਂ ਉਹ ਮੋਸਟਲੀ ਲੇਡੀਜ਼ ਦੇ ਹੀ ਹੁੰਦਾ ਆ, ਕਿਉਂਕਿ ਘਰੇ ਰਹਿੰਦੇ ਆ।
ਕਰ ਦਿੰਦੇ ਠੀਕ। ਬੈਠੀਆਂ ਘਰੇ ਰਹਿੰਦੀਆਂ ਨੇ, ਕੰਮ ਵੀ ਕਰਦੀਆਂ ਨੇ, ਫਿਰ ਵੀ ਉਹ ਖਾਣ ਉਹਨਾਂ ਦੀ ਖੁਰਾਕ ਮਾੜੀ ਹੈ। ਮਿੱਠਾ ਖਾ ਲਿਆ, ਮਿੱਠਾ ਖਾ ਲੈਂਦੇ ਨਾ, ਫਿਰ ਪ੍ਰੋਬਲਮ ਪੈਂਦੀ ਹੈ ਉਹਨਾਂ ਨੂੰ।
ਜੀ ਬਿਲਕੁਲ, ਬਹੁਤ ਸਾਰੇ ਇਦਾਂ ਦੇ ਕੇਸ ਸੁਣਨ ਨੂੰ ਮਿਲਦੇ ਨੇ, ਕਿਉਂਕਿ ਜੈਂਟਸ ਦਾ ਅਕਸਰ ਇਦਾਂ ਹੀ ਹੁੰਦਾ ਕਿ ਕੰਮਕਾਰ ਬਾਹਰ ਤੋਰੇ ਫਿਰੇ ਤੇ ਰਹਿੰਦੇ, ਲੇਡੀਜ਼ ਚਲੋ ਘਰੇ ਕੰਮ ਕਰਦੇ ਆ, ਪਰ ਉਹਨਾਂ ਨਹੀਂ ਹਾਰਡ ਵਰਕ ਹੁੰਦਾ ਜਿੰਨਾ ਜੈਂਟਸ ਜ਼ਿਆਦਾ ਕਰਦੇ ਆ।
ਹਰ ਸਾਲ ਦਸੰਬਰ ਚ ਆਪਦਾ ਭਾਰ ਤੋਲੋ, ਲਿਖ ਕੇ ਰੱਖੋ। ਮਸ਼ੀਨ ਲੈ ਲਓ, $20 ਦੀ, 40 ਦੀ ਆ ਜੂਗੀ। ਭਾਰ 1 ਪੌਂਡ ਵੀ ਵਧਣ ਨਾ ਦਿਓ ਆਪਦਾ। 42 ਸਾਲ ਦੀ ਉਮਰ ਤੋਂ ਬਾਅਦ ਇੱਕ ਵਾਰ 1 ਪੌਂਡ ਵੀ ਵਧਣ ਨਾ ਦਿਓ। ਕੋਸ਼ਿਸ਼ ਕਰੋ ਭਾਰ ਘਟਾਉਣ ਦੀ। ਤੇ ਮੈਡੀਟੇਸ਼ਨ ਕਰੋ। ਜੇ ਜਿਮ ਜਾਂਦੇ ਹੋ ਤੇ ਜਿਮ 'ਚ ਹੋਰ ਜੇ ਨਹੀਂ ਕਰਨਾ, ਸਟੀਮ ਬਾਥ ਲੈ ਲਓ, ਹੀਟ ਵਾਲੇ ਕਮਰੇ 'ਚ ਬਹਿ ਜਾਓ, ਤੁਹਾਡਾ ਪਸੀਨਾ ਤਾਂ ਆਵੇ ਨਾ ਐਟਲੀਸਟ, ਉਹ ਨਾਲ ਠੀਕ ਹੋ ਜਾਂਦਾ। ਹਫ਼ਤੇ 'ਚ ਇੱਕ ਵਾਰ ਘਰੇ ਮਸਾਜ ਕਰ ਲਿਆ ਕਰੋ ਤੇਲ ਦਾ ਹਲਕਾ ਜਿਹਾ। ਤੇ ਤੇਲ ਸਾਡੇ ਕੋਲ ਸਾਰੇ ਅਸਲੀ ਹੁੰਦੇ ਆ। ਬਾਜ਼ਾਰ ਤੋਂ ਜਿਹੜੇ ਤੇਲ ਲੈਂਦੇ ਆ, ਸਾਰੇ ਵੈਜੀਟੇਬਲ ਆਇਲ ਹੀ ਆ, ਬਦਾਮਾਂ ਦਾ ਵੀ ਸਾਰੇ ਅਸੀਂ ਸਾਰੇ ਆਪ ਕੱਢਦੇ ਆ, ਅਸਲੀ ਹੁੰਦੇ ਆ। ਥੋੜੇ ਮਹਿੰਗੇ ਹੁੰਦੇ ਆ, ਉਹ ਤਾਂ ਹੋਣੇ ਹੀ ਆ ਆਬਵੀਅਸਲੀ, ਕਿਉਂਕਿ ਅਸਲੀ ਹੈ ਚੀਜ਼। ਤੇ ਤੇਲ ਸਾਡੇ ਕੋਲ ਮੰਗਾ ਲਓ, ਜੇ ਇੱਥੇ ਹੈਗੇ ਤਾਂ ਸਾਡੇ ਕੋਲ ਲੈ ਜਾਓ। ਸਰੋਂ ਦਾ ਵੀ ਆ, ਬਦਾਮਾਂ ਦਾ ਵੀ ਆ, ਤਿਲਾਂ ਦਾ ਵੀ ਆ ਤੇ ਕਲੌਂਜੀ ਦਾ ਵੀ ਤੇਲ ਆ। ਕਲੌਂਜੀ ਦਾ ਤੇਲ ਸਭ ਤੋਂ ਬੈਸਟ ਆ, ਕਿਉਂਕਿ ਉਹ ਇੱਕ ਤਾਂ ਤੁਹਾਡੀ ਨਾੜਾਂ ਨਹੀਂ ਬਲੌਕ ਕਰਦੇ, ਹਾਰਟ ਅਟੈਕ ਦਾ ਡਰ ਨਹੀਂ ਰਹਿੰਦਾ। ਦੂਸਰੀ ਚੀਜ਼ ਹੈਗੀ ਆ, ਤੁਹਾਡਾ ਆਰਟਰੀ ਬਲੌਕੇਜ ਨਹੀਂ ਹੁੰਦੀ ਹੈ। ਦੋ ਦੋ ਪੁਆਇੰਟ ਸ਼ੂਗਰ ਨੂੰ ਵੀ ਠੀਕ ਰੱਖਦਾ। ਅੱਧਾ ਚਮਚਾ ਹਰ ਰੋਜ਼ ਸਵੇਰੇ ਆਦਤ ਪਾ ਲਓ। ਜੇ ਦੂਰ ਹੈਗਾ ਤਾਂ ਸਾਡੇ ਵੈਨਕੂਵਰ ਭੇਜਦੇ ਹਾਂ, 20 25 ਕੈਲਗਰੀ, ਐਡਮਿੰਟਨ ਭੇਜਦੇ ਹਾਂ ਅਸੀਂ। 20 20 30 30 ਸ਼ੀਸ਼ੀਆਂ ਇਕੱਠੀਆਂ ਭੇਜ ਦਿੰਦੇ ਹਾਂ। ਖਰਾਬ ਨਹੀਂ ਹੁੰਦਾ, ਕਿਉਂਕਿ ਸਾਡਾ ਤੇਲ ਚਾਹੇ 5 ਸਾਲ ਦਾ ਹੋਵੇ, ਖਰਾਬ ਨਹੀਂ ਹੁੰਦਾ। ਵੈਸੇ ਅਸੀਂ ਕੱਢਦੇ ਤਾਜ਼ਾ ਹੁੰਦੇ ਹਾਂ ਤੇ 5-700 ਸ਼ੀਸ਼ੀ ਕੱਢਦੇ ਹਾਂ, ਫਿਰ ਦੁਬਾਰਾ ਫਿਰ ਭਰ ਲਈਦੀਆਂ ਨੇ। ਤੇ ਉਹ ਤੇ ਜੋੜਾਂ ਦੇ ਦਰਦਾਂ ਵਾਸਤੇ ਵੀ ਮੋਸਟਲੀ ਲਾਉਣ ਨੂੰ ਤੇਲ ਦੇ ਦਿਓ ਜੀ।
ਬਿਮਾਰੀ ਤਾਂ ਅੰਦਰ ਆ ਸਾਡੇ। ਤੇਲ ਮਾਲਿਸ਼ ਨਾਲ ਤਾਂ ਮਿੰਟ ਦੀ 2 ਮਿੰਟ ਆਰਾਮ ਹੋਊਗਾ, ਇੱਕ ਦਿਨ ਆਰਾਮ ਆ ਜਾਊਗਾ। ਬਿਮਾਰੀ ਤਾਂ ਅੰਦਰ ਪਈ ਆ, ਉਹਨੂੰ ਕੱਢਣ ਵਾਸਤੇ ਇਲਾਜ ਬਹੁਤ ਜ਼ਰੂਰੀ ਆ। ਜੇ ਚਾਰ ਪੈਸੇ ਆਪਾਂ ਖਰਚ ਵੀ ਲੈਂਦੇ ਆ ਤੇ ਉਹ ਸਾਡੀ ਸਿਹਤ ਨੂੰ ਚੰਗਾ ਹੀ ਰੱਖਦੇ ਆ। ਬਹੁਤ ਬਜ਼ੁਰਗ ਦੇਖਿਆ, ਉਹਨਾਂ ਦੀ ਲਾਈਫ ਬਿਲਕੁਲ ਖਤਮ ਹੀ ਆ। ਜਿਉਂਦੇ ਆ ਪਰ ਉਹ ਇੱਛਾ ਕੋਈ ਨਹੀਂ ਜਿਉਣ ਦੀ। ਰੀਜ਼ਨ ਕੀ ਹੈ? ਖੁਰਾਕ ਨਹੀਂ ਵਧੀਆ ਉਹਨਾਂ ਦੀ ਤੇ ਇਲਾਜ ਨਹੀਂ ਕਰਾਉਂਦੇ ਪ੍ਰੋਪਰ। ਹਰਬਲ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਹੈਗੀਆਂ ਨੇ। ਫਿਰ ਕੁਝ ਲੋਕ ਕਹਿੰਦੇ ਜੀ ਮਹੀਨਾ ਦਵਾਈ ਲੈ ਲਈ ਤੇ ਆਰਾਮ ਕਿਉਂ ਨਹੀਂ ਆਇਆ? ਬਿਮਾਰੀ ਹੁੰਦੀ ਹੈ 25 ਸਾਲ ਪੁਰਾਣੀ। ਅਸੀਂ ਦੱਸ ਵੀ ਦਿੰਨੇ ਆ ਵੀ ਭਾਈ ਤੈਨੂੰ 4 ਮਹੀਨੇ ਲੱਗਣੇ ਆ ਜਾਂ 1 ਮਹੀਨਾ ਲੱਗੂ ਜਾਂ 6 ਮਹੀਨੇ ਲੱਗਣੇ ਆ, ਇਹ ਲੈ ਲਿਓ। ਇਹ ਨਹੀਂ ਵੀ ਇੱਕ ਮਹੀਨਾ ਲੈ ਕੇ ਇਹ ਵੀ ਪੈਸੇ ਫਿਰ ਨਾ ਲਓ। ਮੈਂ ਕਈ ਨੂੰ ਮੋੜ ਮੋੜ ਦਿੰਦਾ, ਜੇ 4 ਮਹੀਨੇ ਲੈ ਲਓਗੇ ਤਾਂ ਠੀਕ ਆ, ਨਹੀਂ ਤਾਂ ਆ ਵੀ ਪੈਸੇ ਵੇਸਟ ਹੋਣਗੇ ਤੁਹਾਡੇ ਇੱਕ ਮਹੀਨਾ ਲਈ ਹੈ ਜਿਹੜੀ, ਕਿਉਂਕਿ ਹੌਲੀ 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 ਜੇ ਮੋਟਾਪਾ ਹੈਗਾ ਹੌਲੀ ਹੌਲੀ ਠੀਕ ਹੋਣਾ, ਜੇ ਜੋੜਾਂ 'ਚ ਸੋਜ ਹੈਗੀ ਆ ਹੌਲੀ ਹੌਲੀ ਠੀਕ ਹੋਣੀ ਨਿਕਲਣੀ ਹੈ।
ਐ ਤਾਂ ਹੋਣਾ ਨਹੀਂ ਵੀ ਦਵਾਈ ਲਈ ਜਾਦੂ ਹੋ ਗਿਆ ਅਗਲੇ ਦਿਨ।
ਉਹ ਤਾਂ ਹਾਂ, ਉਹ ਤਾਂ ਹੈ ਨਹੀਂ ਕਿ ਵੀ ਟੀਕੇ ਲਾ ਕੇ ਵਿੱਚੋਂ ਕੱਢ ਲਈ ਫੈਟ ਤੇ ਠੀਕ ਹੋ ਜਾਊਗਾ, ਇਹ ਨਹੀਂ। ਹੌਲੀ ਹੌਲੀ ਬਾਡੀ ਨੇ ਕਰਨਾ ਤੇ ਥੋੜੀ ਡਾਈਟ ਵੀ ਚੇਂਜ ਕਰੋ। ਹੁਣ ਜਿਨ੍ਹਾਂ ਦੀ ਬਾਡੀ ਠੰਡੀ ਆ, ਜੇ ਉਹ ਸੈਲਡ ਹੀ ਖਾਈ ਜਾਣਗੇ ਤੇ ਉਹਦੀ ਬਾਡੀ ਨੇ ਹੋਰ ਠੰਡਾ ਹੋ ਜਾਣਾ ਤੇ ਉਹਦਾ ਨੁਕਸਾਨ ਹੁੰਦਾ ਸੈਲਡ ਖਾਣ ਦਾ। ਫਰੂਟ ਖਾਣ ਦਾ ਵੀ ਸੇਮ ਚੀਜ਼ ਆ। ਤੇ ਫਰੂਟ ਇੱਕ ਅੱਧਾ ਖਾ ਲਓ ਜੇ ਖਾਣਾ ਤੇ, ਲੇਕਿਨ ਕੋਸ਼ਿਸ਼ ਕਰੋ ਜਿਹੜੀ ਵੀ ਚੀਜ਼ ਖਾਓ ਹੈਲਥੀ ਖਾਓ। ਬਦਾਮ ਹੈਗੇ ਆ, ਅਖਰੋਟ ਹੈਗੇ ਆ, ਅੰਜੀਰ ਹੈਗੀ ਆ, ਰਾਤ ਨੂੰ ਭਿਉਂ ਕੇ ਸਵੇਰੇ ਖਾ ਲਓ। ਜਨਰਲੀ ਜੇ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਤੋਂ ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗਾ ਕਿ protein, zinc, magnesium, B complex, D3 ਇਹ ਲੈਣੇ ਬਹੁਤ ਜ਼ਰੂਰੀ ਹੈ, ਖਾਸ ਕਰ D3 ਸਰਦੀਆਂ ਦੇ ਵਿੱਚ। ਜੇ ਨਹੀਂ ਲੈਂਦੇ ਤਾਂ ਤੁਹਾਡੀ ਸਿਹਤ ਖਰਾਬ ਹੋਊ, ਛਾਈਆਂ ਹੋਣਗੀਆਂ ਤੁਹਾਡੇ। ਜੇ ਯੰਗ ਆ, ਨਿਊਲੀ ਮੈਰਿਡ ਹੋ, ਤੁਹਾਡੇ ਬੱਚਿਆਂ ਤੇ ਅਸਰ ਪਊਗਾ ਉਸ ਚੀਜ਼ ਦਾ। ਇਸ ਕਰਕੇ ਬੱਚੇ ਵੀ ਤੁਹਾਡੇ ਵੀਕ ਹੋਣਗੇ, ਮੈਂਟਲੀ ਵੀ, ਫਿਜ਼ੀਕਲੀ ਵੀ। ਇਸ ਕਰਕੇ ਖੁਰਾਕ ਤੇ ਬਹੁਤ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਇਹ ਨਹੀਂ ਕਿ ਬੰਦਾ ਮੋਟਾ ਤੇ ਉਹ ਹੈਲਥੀ ਆ, ਉਹਦੇ ਅੰਦਰ ਐਨਰਜੀ ਹੋਣੀ ਚਾਹੀਦੀ ਬੰਦੇ 'ਚ। ਹੁਣ ਕਈ ਬਹੁਤ ਸਕਿਨੀ ਹੁੰਦੇ ਆ, ਕਿੰਨੀ ਉਹਨਾਂ 'ਚ ਐਨਰਜੀ ਹੁੰਦੀ ਹੈ। ਜਾਂ ਕੁਝ ਲੋਕ ਮੋਟੇ ਆ, ਉਹ ਤੁਰ ਹੀ ਨਹੀਂ ਸਕਦੇ, ਲੇਜ਼ੀ ਹੋ ਜਾਂਦੇ ਆ। ਜਾਂ ਹਰ ਇੱਕ ਦੀ ਬਾਡੀ ਅਲੱਗ-ਅਲੱਗ ਆ। ਅਸੀਂ ਹਰ ਇੱਕ ਨੂੰ ਦਵਾਈ ਜਿਹੜੀ ਬਣਾ ਕੇ ਦਿੰਦੇ ਆ, ਉਹਦੇ ਹਿਸਾਬ ਦੇ ਨਾਲ ਬਣਾ ਕੇ ਦਿੰਦੇ ਆ, ਉਹਦੀ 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 ਤਸੀਰ ਦੇਖ ਕੇ ਜਾਂ ਔਰ ਕਿੰਨੀ ਪੁਰਾਣੀ ਬਿਮਾਰੀ ਆ, ਸਟ੍ਰੈਸ ਆ, ਡਿਪਰੈਸ਼ਨ ਆ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ, ਤੇ ਅਸੀਂ ਸਾਰਾ ਕੁਝ ਠੀਕ ਕਰ ਦਈਦਾ। ਤੇ ਮਾਈਗ੍ਰੇਨ ਹੋ ਗਈ, ਮਾਈਗ੍ਰੇਨ ਵੀ ਅਸੀਂ ਬਹੁਤ ਜਲਦੀ ਠੀਕ ਕਰ ਦਿੰਦੇ ਆ। ਥਾਇਰਾਇਡ ਹੈਗਾ, ਇੱਕ ਮਹੀਨੇ ਤੋਂ 3 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ ਥਾਇਰਾਇਡ। ਗੋਲੀਆਂ ਸਾਰੀ ਉਮਰ ਖਾਣ ਦੀ ਜ਼ਰੂਰਤ ਨਹੀਂ ਹੁੰਦੀ। ਤੇ ਕੋਈ ਵੀ ਬਿਮਾਰੀ ਹੈਗੀ ਆ, ਉਹਨੂੰ ਠੀਕ, ਇਹ ਨਹੀਂ ਕਿ ਮੈਂ ਕੋਈ ਝੂਠ ਨਹੀਂ ਬੋਲਦਾ, ਮੈਂ ਦਾਅਵਾ ਕਰਦਾ ਕਿ ਹਾਂ, ਸਾਡੀਆਂ ਸਾਰੇ ਠੀਕ ਹੁੰਦੇ ਲੋਕ, ਲੇਕਿਨ ਜੇ ਪਰਹੇਜ਼ ਕਰ ਲਓਗੇ ਥੋੜਾ ਜਿਹਾ, ਥੋੜਾ ਪਰਹੇਜ਼, ਫਿਰ ਹੈਬਿਟ ਬਣ ਜਾਂਦੀ ਹੈ ਨਾ ਬਾਅਦ ਦੇ ਵਿੱਚ। ਹੁਣ ਅਸੀਂ ਆਪ ਵੀ ਕੀਤਾ ਪਰਹੇਜ਼ ਤੇ ਹੁਣ ਸਾਨੂੰ ਲੱਗਦਾ ਨਹੀਂ ਵੀ ਪਰਹੇਜ਼ ਕੀਤਾ ਸੀ। ਇੱਕ ਵਾਰ ਪਰਹੇਜ਼ ਕਰ ਲਓ, ਤੁਹਾਡੇ ਘਰ 'ਚ ਸ਼ੂਗਰ, ਕੋਲੇਸਟ੍ਰੋਲ, ਬਲੱਡ ਪ੍ਰੈਸ਼ਰ ਕਦੇ ਵੜੂਗਾ ਨਹੀਂ, ਕਦੇ ਕਿਸੇ ਨੂੰ ਬਿਮਾਰੀ ਲੱਗੂਗੀ ਨਹੀਂ, ਜੇ ਤੁਸੀਂ ਆਪਦੀ ਖੁਰਾਕ ਸਹੀ ਕਰ ਲਓਗੇ। ਮੋਸਟਲੀ ਓਵਰ ਈਟਿੰਗ ਨਾਲ ਇੰਡੀਆ ਬਿਮਾਰ ਹੁੰਦੇ ਆ, ਕਿਉਂਕਿ ਉਹਨਾਂ ਨੂੰ ਵਿਟਾਮਿਨਸ ਨਹੀਂ ਮਿਲਦੇ। ਬਹੁਤ ਗਰੀਬ ਲੋਕ ਹੈਗੇ ਇੰਡੀਆ, ਜਿਵੇਂ ਝੋਪੜੀਆਂ 'ਚ ਰਹਿੰਦੇ ਕੁਛ, ਉਹਨਾਂ ਨੂੰ ਖੁਰਾਕ ਨਹੀਂ ਮਿਲਦੀ, ਉਹਨਾਂ ਦੇ ਦਿਮਾਗ ਕੀ ਵਧਣੇ ਆ?
ਉਹ ਤਾਂ ਹੀ ਉਹਨਾਂ ਨੂੰ ਕੋਈ ਸੁੱਝਦਾ ਨਹੀਂ ਕੀ ਕਰੀਏ, ਕੀ ਨਹੀਂ ਕਰੀਏ, ਉਹਨਾਂ ਦਿਮਾਗ ਕੰਮ ਨਹੀਂ ਕਰਦੇ। ਤੇ ਇਸ ਕਰਕੇ ਜ਼ਰੂਰੀ ਹੈ ਵਿਟਾਮਿਨਸ ਵਾਲੀਆਂ ਚੀਜ਼ਾਂ, ਪਿਸਤਾ ਹੈਗਾ, ਬਦਾਮ ਹੈਗੇ, ਬ੍ਰਾਜ਼ੀਲੀਅਨ ਨਟਸ ਹੈਗੇ ਆ। ਉਹ ਇਹ ਨਹੀਂ ਕਿਲੋ ਕਿਲੋ ਖਾ ਜਾਣੇ ਮਹੀਨੇ ਦੇ, ਪਰ ਥੋੜੇ ਲਿਮਟ ਦੇ ਵਿੱਚ ਖਾਓ। ਸੀਡ, ਪੰਪਕਿਨ ਸੀਡ ਹੈਗੇ ਆ, ਸਨਫਲਾਵਰ ਸੀਡ ਹੈਗੇ ਆ, ਉਹ ਖਾਂਦੇ ਰਹੋ ਥੋੜਾ ਬਹੁਤਾ। ਇਹਦੇ ਨਾਲ ਤੁਹਾਡੀ ਸਿਹਤ ਬੈਟਰ ਹੋ ਜਾਂਦੀ ਹੈ।
ਜੀ, ਤੇ ਸਰ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਮੈਂ ਐਡਰੈਸ ਵਗੈਰਾ ਦੇ ਦਿੰਦਾ। ਅਸੀਂ 12:30 ਤੋਂ ਲੈ ਕੇ ਅਸੀਂ 8 ਵਜੇ ਤੱਕ ਓਪਨ ਹੁੰਦੇ ਹਾਂ ਜੀ, ਮੰਗਲਵਾਰ ਨੂੰ 4 ਤੋਂ 8। ਤੇ ਹੈਗੇ 2985 Drew Road, airport and Drew ਦੇ ਕਾਰਨਰ ਤੇ, ਗ੍ਰੇਟ ਪੰਜਾਬ ਦੇ ਆਪੋਜ਼ਿਟ ਸਾਈਡ ਤੇ ਪਲਾਜ਼ਾ ਹੈਗਾ, ਵਾਈਟ ਪਲਾਜ਼ਾ, ਤੇ ਉਹਦੇ ਵਿੱਚ ਹੈਗਾ ਯੂਨਿਟ 102 ਆ। ਫੋਨ ਨੰਬਰ ਲਿਖ ਕੇ ਰੱਖ ਲਓ, ਕਿਤੇ ਵੀ ਜ਼ਰੂਰਤ ਪੈ ਸਕਦੀ ਹੈ ਤੇ ਐਨੀ ਟਾਈਮ ਸਾਨੂੰ ਕਾਲ ਕਰ ਸਕਦੇ ਹੋ। 905 494 0313 ਇਹ ਮੇਰਾ WhatsApp ਦਾ। ਕੋਈ ਵੀ ਬਾਹਰ ਕੈਲਗਰੀ, ਐਡਮਿੰਟਨ, ਇੰਗਲੈਂਡ, ਅਮਰੀਕਾ, ਕਿਤੇ ਵੀ ਹੈਗੇ ਤੁਸੀਂ, ਇਹ ਨੰਬਰ ਨੋਟ ਕਰ ਲਓ, 905 494 0313, ਕਿਉਂਕਿ ਜਦੋਂ ਅਸੀਂ ਇਹ WhatsApp ਦਾ ਨੰਬਰ ਹੈ, ਇੱਥੇ ਅਸੀਂ ਜੀਭ ਦੀ ਪਿਕਚਰ ਤੇ ਫੇਸ ਦੀ ਪਿਕਚਰ ਮੰਗਾ ਲੈਂਦੇ ਹੁੰਦੇ ਹਾਂ, ਫਿਰ ਸਾਨੂੰ ਸਾਰਾ ਅੱਖਾਂ ਦਾ ਸਕਿਨ ਤੋਂ ਪਤਾ ਲੱਗ ਜਾਂਦਾ ਇਹਨੂੰ ਪ੍ਰੋਬਲਮ ਹੈ ਕੀ, ਤੇ ਫਿਰ ਉਹਦੇ ਹਿਸਾਬ ਦੇ ਨਾਲ ਫਿਰ ਅਸੀਂ ਬਾਅਦ ਚ ਕੰਸਲਟੇਸ਼ਨ ਕਰਦੇ ਹਾਂ, ਤੇ ਜਦੋਂ ਕੰਸਲਟੇਸ਼ਨ ਕਰ ਫਿਰ ਅਸੀਂ ਦਵਾਈ ਬਣਾ ਕੇ ਭੇਜ ਦਿੰਦੇ ਹਾਂ। ਤੇ 2-4 ਦਿਨ ਜਦੋਂ ਵਾਰੀ ਆਉਂਦੀ ਹੈ, ਫਿਰ ਉਸ ਹਿਸਾਬ ਦੇ ਨਾਲ ਅਸੀਂ ਦਵਾਈ 2-4 ਦਿਨਾਂ ਦੇ ਵਿੱਚ ਵਿੱਚ ਮੇਲ ਕਰ ਦਈਦੀ ਹੈ। ਤੇ ਕਿਤੇ ਵੀ ਕੋਈ ਹੈਗੀ ਹੈ ਪ੍ਰੋਬਲਮ ਕਿਸੇ ਨੂੰ ਵੀ, ਲਿਵਰ ਖਰਾਬ ਆ, ਬੇਬੀ ਨਹੀਂ ਹੋ ਰਿਹਾ, ਤੇ ਨਸ਼ੇ ਛੱਡਣੇ ਚਾਹੁੰਦੇ ਹੋ, ਅਫੀਮ, ਡੋਡੇ, ਕੁਝ ਵੀ ਚੀਜ਼ ਆ, ਤੇ ਮਤਲਬ ਬਹੁਤ ਜਲਦੀ ਔਰ ਬਹੁਤ ਸਸਤੀ ਦਵਾਈ ਹੈ, ਮਹਿੰਗੀ ਨਹੀਂ ਹੈਗੀ, ਕਿਉਂਕਿ ਉਹਨੇ ਉਹ ਨਸ਼ੇ ਛੁਡਾਈ ਦੇ, ਉਹ ਤੇ ਜਿਹੜੇ ਪੈਸੇ ਖਰਚਦੇ ਆ, ਉਹਦੇ ਨਾਲ ਹੀ ਦਵਾਈ ਆ ਜਾਂਦੀ ਹੈ। ਕੋਈ ਅਸੀਂ ਕੰਮ ਵੀ ਨਹੀਂ ਛਡਾਉਂਦੇ ਵੀ ਘਰੇ ਬੈਠੋ। ਤੇ ਇਹ ਚੀਜ਼ਾਂ ਹੋ ਜਾਂਦੀਆਂ ਨੇ। ਬਾਕੀ ਕਿਸੇ ਨੂੰ ਡਿਪਰੈਸ਼ਨ ਹੈਗਾ ਜਾਂ ਐਂਗਜ਼ਾਇਟੀ ਆ, ਨੀਂਦ ਦੀ ਪ੍ਰੋਬਲਮ ਹੈ, ਮੋਟਾਪਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ, ਇਹ ਨਾ ਸੋਚੋ ਵੀ ਸਾਡੇ ਕੋਲ ਇਲਾਜ ਨਹੀਂ ਹੈਗਾ। ਹਰ ਚੀਜ਼ ਦਾ ਇਲਾਜ ਹੈਗਾ। ਤੇ ਅਗਰ ਕਿਸੇ ਨੂੰ ਕੈਂਸਰ ਪੇਸ਼ੈਂਟ ਵੀ ਹੈਗਾ, ਜੇ ਟ੍ਰੀਟਮੈਂਟ ਨਹੀਂ ਵੀ ਲੈਣੀ, ਸਾਨੂੰ ਕਾਲ ਕਰ ਦਿਓ, ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਵੀ ਕੀ ਕੀ ਖਾਣਾ ਚਾਹੀਦਾ। ਖੁਰਾਕ ਤੇ ਡਿਪੈਂਡ ਕਰਦਾ। ਕਈਆਂ ਨੂੰ ਕੈਂਸਰ ਠੀਕ ਵੀ ਹੋ ਜਾਂਦੇ ਆ, ਉਸ ਤੋਂ ਬਾਅਦ ਫੇਰ ਹੋ ਜਾਂਦੇ 5 ਸਾਲਾਂ ਬਾਅਦ। ਉਹ ਤੋਂ ਬਚੋ, ਉਹ ਤੋਂ ਅਸੀਂ ਬਚਾ ਲੈਂਦੇ ਹੁੰਦੇ ਹਾਂ। ਕਿਵੇਂ ਬਚਣਾ? ਤੁਹਾਡੀ ਖੁਰਾਕ ਨੂੰ ਚੇਂਜ ਕਰਕੇ। ਬਹੁਤ ਵੱਡੀ ਵੱਡੀ ਚੀਜ਼ਾਂ ਹੈਗੀਆਂ ਸਾਡੇ ਕੋਲੇ। ਜਿਹੜੇ ਹਰਬਸ ਹੈਗੇ ਸਾਰੀ ਦੁਨੀਆ ਦੇ ਆ, ਨਾ ਕਿ ਇਕੱਲੇ ਆਯੁਰਵੈਦਿਕ ਦੇ। ਇਸ ਕਰਕੇ ਸਾਡੇ ਫਾਰਮੂਲੇ ਵੀ ਵਧੀਆ। ਬੇਟੇ ਨੇ ਨਿਊਟ੍ਰੀਸ਼ਨ ਦੀ ਵੀ ਡਿਗਰੀ ਕੀਤੀ ਹੈ, ਮਾਸਟਰ ਹਰਬਲਿਸਟ ਵੀ ਹੈ, ਮੈਂ ਵੀ ਮਾਸਟਰ ਹਰਬਲਿਸਟ ਆ। ਬੇਟੇ ਨੇ ਤਾਂ ਹੋਰ ਵੀ ਡਿਗਰੀਆਂ ਕੀਤੀਆਂ ਹੋਈਆਂ ਕਾਫੀ, ਤੇ ਕਿਉਂਕਿ ਉਹਨੂੰ ਵੀ ਸ਼ੌਕ ਆ ਪੂਰਾ। ਉਹ ਪੂਰੀ ਤਸੱਲੀ ਨਾਲ ਅਸੀਂ ਦਵਾਈ ਬਣਾ ਕੇ ਦਿੰਦੇ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ, ਤੜਫੋ ਨਾ, ਫੋਨ ਲਿਖ ਕੇ ਰੱਖ ਲਓ। ਜਦੋਂ ਜ਼ਰੂਰਤ ਪਈ ਹੈ, ਜਦੋਂ ਮੂਡ ਬਣਦਾ, ਪੈਸੇ ਤਾਂ ਲੱਗਣਗੇ ਹਨਾ, ਲੇਕਿਨ ਇਹ ਨਹੀਂ ਫ੍ਰੀ ਵਾਲਾ ਕੰਮ ਤਾਂ ਹੈ ਨਹੀਂਗਾ।
ਪਰ ਆਰਾਮ ਵੀ ਆਏਗਾ।
ਲੇਕਿਨ ਆਰਾਮ ਵੀ ਆਊਗਾ, ਜਾਨ ਸੌਖੀ ਹੋ ਜੂ ਤੁਹਾਡੀ।
ਤੇ ਸਰ, ਅੱਜ ਸਮਾਂ ਇਜਾਜ਼ਤ
ਥੋੜਾ ਜਿਹਾ ਹੋਰ ਦੱਸ ਦਿੰਦੇ ਮਾੜਾ ਜਿਹਾ। ਇਹ ਹੈਗਾ ਵੀ ਇਹ ਨਹੀਂ ਵੀ ਸਾਨੂੰ ਹਸਪੀਟਲਾਂ ਦੀ ਲੋੜ ਨਹੀਂ ਪੈਂਦੀ। ਹੁਣ ਹੱਡੀ ਟੁੱਟ ਗਈ, ਪਸਲੀ ਟੁੱਟ ਗਈ, ਸਾਨੂੰ ਜਾਣਾ ਪੈਂਦਾ। ਪੇਨ ਬਹੁਤ ਜ਼ਿਆਦਾ ਹੋ ਗਈ, ਬੈਕ ਪੇਨ ਹੋ ਗਈ, ਉੱਥੇ ਜਾਣਾ ਪੈਂਦਾ। ਐਮਰਜੈਂਸੀ ਵਿੱਚ ਹਸਪੀਟਲ ਜਾਓ, ਲੇਕਿਨ ਗੋਲੀਆਂ ਤੇ ਨਾ ਲੱਗੋ।
ਜਦੋਂ ਡਾਕਟਰ ਕਹੇ ਗੋਲੀਆਂ ਤੇ ਲੱਗਣਾ ਪਊ, ਸਾਨੂੰ ਕਾਲ ਕਰ ਦਿਓ ਪਹਿਲਾਂ। ਕੋਈ ਸਰਜਰੀ ਹੋਊਗੀ, ਉਸ ਤੋਂ ਪਹਿਲਾਂ ਕਾਲ ਕਰ ਦਿਓ ਸਾਨੂੰ, ਫਿਰ ਅਸੀਂ ਦੱਸ ਦਾਂਗੇ ਭਾਈ ਸਰਜਰੀ ਕਰਾਉਣੀ ਹੈ ਕਿ ਨਹੀਂ ਕਰਾਉਣੀ, ਕਿ ਇੱਕ ਮਹੀਨੇ ਚ ਹੀ ਠੀਕ ਹੋ ਜਾਊਗਾ। ਤੇ ਆਹ ਚੀਜ਼ ਹੈਗੀ, ਹਾਂਜੀ।
ਬਹੁਤ ਬਹੁਤ ਧੰਨਵਾਦ sir ਤੁਹਾਡਾ।
thank you ਜੀ। Thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਹੈਲਥ ਟਾਕ ਸ਼ੋਅ ਤੇ ਅੱਜ ਪਾਲ ਐਂਡ ਪਾਲ ਹਰਬਲ ਤੋਂ ਡਾਕਟਰ ਪਾਲ ਸਟੂਡੀਓ ਦੇ ਵਿੱਚ ਮੌਜੂਦ ਸਨ ਤੇ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈ ਹੈਲਥ ਸੰਬੰਧੀ, ਜ਼ਰੂਰ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਦੇ ਉੱਪਰ। ਆਪਣੀ ਜੀਭ ਦੀ ਫੋਟੋ ਵੀ ਤੁਸੀਂ ਭੇਜ ਸਕਦੇ ਹੋ ਤੇ ਤੁਹਾਨੂੰ ਉਸ ਅਕੋਰਡਿੰਗ ਹੀ ਟ੍ਰੀਟਮੈਂਟ ਜੋ ਪ੍ਰੋਵਾਈਡ ਕੀਤਾ ਜਾਵੇਗਾ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।